ਜਿਨ੍ਹਾਂ ਖਾਧੀਆਂ ਗਾਜਰਾਂ, ਢਿੱਡ ਉਹਨਾਂ ਦੇ ਪੀੜ।
ਹੂੰ। ਜਿਹੜਾ ਬੰਦਾ ਬੁਰਾ ਕੰਮ ਕਰੇਗਾ, ਕੋਈ ਕਬੁੱਧਾ ਕੰਮ ਕਰੇਗਾ, ਅਖੀਰ ਉਹ ਕੰਮ ਉਹਦੇ ਅੱਗੇ ਆਏਗਾ ਔਰ ਉਹਦੀ ਸਜ਼ਾ ਉਹਨਾਂ ਨੂੰ ਭੁਗਤਣੀ ਪਵੇਗੀ।
ਹਾਂ। ਹਾਂ, ਇੰਡੀਆ ਦਾ ਸ਼ਹਿਰ ਜਨਾਬ ਦਿੱਲੀ, ਉੱਥੇ ਵਸਦੇ ਨੇ ਪ੍ਰੋਫੈਸਰ ਰਣਜੀਤ ਸਿੰਘ, ਤੇ ਉਹ ਜਨਾਬ ਦਿੱਲੀ ਯੂਨੀਵਰਸਿਟੀ ਦੇ ਵਿੱਚੋਂ ਰਿਟਾਇਰਡ ਪ੍ਰੋਫੈਸਰ ਨੇ, ਬੜੇ ਆਲਮ ਫਾਜ਼ਲ ਬੰਦੇ ਨੇ।
ਹੂੰ ਹੂੰ ਜੀ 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 ਹਾਂਜੀ ਹਾਂਜੀ
ਇਹ ਮੁੰਡਾ ਜੰਮਿਆ ਪੰਜ ਗਰਾਈ ਤੇ ਸੂਦਕ ਡੱਲੇ ਚੇਲੇ ਕੀ।
ਹਾਂਜੀ। ਤੇ ਪੰਜ ਗਰਾਈ ਜਿਹੜਾ ਨਾ, ਉਹ ਇੱਥੇ ਸਾਡੇ ਲਾਗੇ ਦੋ ਪਿੰਡ ਨੇ, ਇੱਕ ਪੰਜ ਗਰਾਈਆਂ ਢਿੱਲਵਾਂ ਦੀਆਂ ਨੇ, ਇੱਕ ਅਲੀਪੁਰ ਦੇ ਲਾਗੇ ਪੰਜ ਗਰਾਈਆਂ ਬਾਜਵਿਆਂ ਦੀਆਂ ਨੇ।
ਜੀ।
ਖੁਸ਼ੀ ਦਾ ਕੋਈ ਮੌਕਾ ਤੇ ਕਿਸੇ ਹੋਰ ਜਗ੍ਹਾ ਤੇ ਹੈ ਤੇ ਵਕਤ ਦੂਜਿਆਂ ਨੂੰ ਕੋਈ ਸੌ ਕੋਹ ਤੇ ਦੂਜੇ ਪਾਸੇ ਪਿਆ ਹੋਇਆ।
ਜੀ।
ਇੱਥੇ ਸਿੱਖ ਰਾਜ ਤਰਤਾਲੀ ਸਾਲ ਰਿਹਾ, ਉਹਦੀ ਵਜ੍ਹਾ ਨਾਲ ਫਿਰ ਜ਼ਾਹਰ ਏ ਉਹਨਾਂ ਦੇ ਜਿਹੜੇ ਕਰਿੰਦੇ ਸ਼ਰਿੰਦੇ ਸਨ, ਉਹਨਾਂ ਨੂੰ ਉਹਨਾਂ ਮਤਲਬ ਜ਼ਮੀਨਾਂ ਦਿੱਤੀਆਂ, ਜਗੀਰਾਂ ਦਿੱਤੀਆਂ।
ਜੀ। ਜੀ।
ਉਹ ਫਿਰ ਮਤਲਬ ਵੀ ਤਗੜੇ ਜਗੀਰਦਾਰ ਸਨ। ਇਸ ਜਗ੍ਹਾ ਤੇ ਉੱਨੀ ਸੌ ਪੰਤਾਲੀ 'ਚ ਸਾਡੀ ਕਾਰ ਖਲੋਂਦੀ ਹੁੰਦੀ ਸੀ।
ਭਈ ਇੱਕ ਦਰ ਬੰਦ ਤੇ ਸੌ ਦਰ ਖੁੱਲਾ, ਪੋਹ ਰਿੱਧੀ ਤੇ ਮਾਘ ਖਾਧੀ।
ਹਾਂਜੀ ਹਾਂਜੀ। ਇੱਥੋਂ ਦਾ ਹੀ ਮੂਲ ਚੰਦ ਖੱਤਰੀ ਸੀ, ਉਹਦੀ ਧੀ ਨੂੰ ਕਿਤੇ ਵੇਖਿਆ ਜਾਂ ਉਹਦੇ ਕਿਸੇ ਬੰਦੇ ਨੇ ਵੇਖਿਆ, ਉਹਨੇ ਆਖਿਆ ਕਿ ਮੈਨੂੰ ਮਤਲਬ ਇਹ ਧੀ ਦਾ ਸਾਕ ਦੇ ਦੇ।
ਜੀ। ਜੀ।
ਸੁੰਦਰ ਮੁੰਦਰੀਏ ਨੀ ਤੈਨੂੰ ਕਿਸ ਪਰਨਾਇਆ, ਉਹ ਦੁੱਲੇ ਭੱਟੀ ਪਰਨਾਇਆ।
ਆਹ
ਉਹਨੇ ਧੀ ਬਣਾ ਕੇ ਤੇ ਉਹਨੂੰ ਫਿਰ ਸਾਰੀ ਉਮਰ ਰੱਖਿਆ, ਜਿਹਦੇ ਤੋਂ ਲੋਹੜੀ ਸ਼ੁਰੂ ਦਾ ਜਿਹੜਾ ਦਿਹਾੜ ਹੈ ਸ਼ੁਰੂ ਹੋਇਆ।
ਵਾਹ
ਮਾਵਾਂ ਨੇ ਆਵਾਜ਼ਾਂ ਪਈਆਂ ਮਾਰਨੀਆਂ, ਵੇ ਬੇਅਸਾਨ ਅੱਧੀ ਰਾਤ ਹੋ ਗਈ ਏ, ਹੁਣ ਤੇ ਆ ਜਾਓ। ਤੇ ਅਸੀਂ ਉੱਥੇ ਗੱਲਾਂ ਬਾਤਾਂ ਕਰਨੀਆਂ, ਨਾਲੇ ਉਹ ਮਰੂੰਡਾ ਸ਼ਰੂੰਡਾ ਤੇ ਉਹ ਮੂੰਗਫਲੀ ਖਾਂਦਿਆਂ ਰਹਿਣਾ ਤੇ ਆਖਣਾ ਵੀ ਹੁਣ ਨਵਾਂ ਦਿਨ ਚੜ੍ਹੇਦਾ ਤੇ ਆਵਾਂਗੇ।
ਵਾਹ ਵਾਹ।
ਅੱਧ ਮਾਂਹ ਤੇ ਫੱਗਣ ਭੱਗਲ ਬਾਂਹ, ਕਿ ਅੱਧ ਮਾਂਹ ਜਦੋਂ ਹੋ ਜਾਂਦਾ ਅੱਧ ਮਾਂਘ, ਤੇ ਜੱਟ ਜਿਹੜਾ ਉਹ ਆਪਣਾ ਭੂਰਾ ਲਾਹ ਕੇ ਮੋਢੇ ਤੇ ਧਰ ਲੈਂਦਾ ਸੀ।
ਹਾਂ।
ਓ ਚੱਲ ਮੇਲੇ ਨੂੰ ਚੱਲੀਏ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਖੁਦਾ ਦੇ ਨਾਮੋਂ ਜਿਸ ਦਾ ਜੋੜ ਜਵਾਬ ਨਾ ਕੋਈ, ਜਿਸ ਦੀ ਰਹਿਮਤ ਬਖਸ਼ਿਸ਼ ਵਾਲਾ ਅੰਤ ਹਿਸਾਬ ਨਾ ਕੋਈ। ਪਿਆਰੇ ਵੇਖਣ ਵਾਲਿਓ, ਪੰਜਾਬੀ ਮਾਂ ਬੋਲੀ ਦੇ ਜ਼ੁਬਾਨੋ ਅਦਬ ਤੇ ਸਕਾਫਤ ਦੇ ਫਰੋਗ ਤੇ ਵਧਾਵੇ ਤੇ ਚੜ੍ਹਤਲ ਲਈ ਸ਼ੁਰੂ ਕੀਤੇ ਜਾਣ ਵਾਲੇ ਤੁਹਾਡੇ ਆਪਣੇ YouTube channel Maila T V ਦੇ ਉੱਤੇ ਤੁਹਾਨੂੰ ਦਿਲ ਦੀਆਂ ਡੂੰਘਿਆਈਆਂ ਤੋਂ ਸਤ ਬਿਸਮਿੱਲਾ ਤੇ ਜੀ ਆਇਆਂ ਨੂੰ ਆਖਨੇ ਆ। ਪਿਆਰਿਓ, ਸਾਡੀ ਇਹ ਬੇਨਤੀ ਏ ਵੀ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਲੱਗਾ ਹੋਇਆ ਬੈਲ ਦਾ ਨਿਸ਼ਾਨ ਜ਼ਰੂਰ ਦਬਾਇਆ ਜੇ। ਪਿਆਰਿਓ, ਸਾਡੇ ਵਲੌਗਸ ਨੂੰ ਲਾਈਕ ਤੇ ਸ਼ੇਅਰ ਵੀ ਕਰਿਆ ਕਰੋ ਤੇ ਆਪਣੇ ਕਮੈਂਟਸ ਸਾਨੂੰ ਜ਼ਰੂਰ ਭਿਜਵਾਇਆ ਕਰੋ, ਜਿਹੜੇ ਕਿ ਸਾਡੇ ਲਈ ਬੜੇ ਹੀ ਹੱਲਾਸ਼ੇਰੀ ਦਾ ਸਬੱਬ ਹੁੰਦੇ ਨੇ। ਤੇ ਨਾਲੇ ਅਸੀਂ ਤੁਹਾਡੇ ਕਮੈਂਟਸ ਦੇ ਚਾਨਣੇ ਆਪਣੀ ਗੱਲਬਾਤ ਨੂੰ ਮਜ਼ੀਦ ਸ਼ਿੰਗਾਰਨ ਤੇ ਸਵਾਰਨ ਤੇ ਨਿਖਾਰਨ ਦਾ ਆਹਰ ਤੇ ਯਤਨ ਵੀ ਕਰਦੇ ਰਹਿੰਦੇ ਹਾਂ।
ਪਿਆਰਿਓ, ਸਾਡੇ ਹਮਸਾਇਆ ਮੁਲਕ ਭਾਰਤ ਦੇ ਸ਼ਹਿਰ ਸੁਨਾਮ, ਜਿਹੜਾ ਕਿ ਸ਼ਹੀਦ ਊਧਮ ਸਿੰਘ ਦਾ ਸ਼ਹਿਰ ਹੈ, ਉੱਥੋਂ ਸਾਨੂੰ ਸਾਡੇ ਇੱਕ ਬੜੇ ਹੀ ਹੇਜਲੇ, ਬੜੇ ਲਾਡਲੇ ਤੇ ਲਡੀਕੇ, ਬੜੇ ਉਚੇਚੇ ਦਰਸ਼ਕ ਨੇ ਸਾਡੇ ਪਰਮਜੀਤ ਸਿੰਘ ਪੰਮਾ। ਉਹਨਾਂ ਸਾਨੂੰ ਪੀਰ ਵਾਰਿਸ ਸ਼ਾਹ ਸੈਯਦ ਦੇ ਇੱਕ ਮਨਜ਼ੂਮ ਕਤੇ ਦੇ ਵਿੱਚੋਂ ਚਾਰ ਕਲੀਆਂ ਭਿਜਵਾਈਆਂ ਨੇ ਤੇ ਮੰਗ ਕੀਤੀ ਹੈ ਵੀ ਅਸੀਂ ਉਹਨਾਂ ਦਾ ਤਰਜਮਾ ਤੇ ਵਜ਼ਾਹਤ ਤੁਹਾਡੇ ਹਜ਼ੂਰ ਪੇਸ਼ ਕਰੀਏ। ਜਿਹੜੀਆਂ ਕਲੀਆਂ ਉਹਨਾਂ ਨੇ ਭਿਜਵਾਈਆਂ ਨੇ ਇਸ ਤਰ੍ਹਾਂ ਨੇ ਭਈ ਮਾਨ ਮੱਤੀਏ ਰੂਪ ਗੁਮਾਨ ਭਰੀਏ, ਅਠਕੀਲੀਏ ਰੰਗ ਰੰਗੀਲੀਏ ਨੀ। ਆਸ਼ਿਕ ਭੌਰ ਫਕੀਰ ਤੇ ਨਾਂਗ ਕਾਲੇ, ਬਿਨਾਂ ਮੰਤਰੋਂ ਮੂਲ ਨਾ ਕੀਲੀਏ ਨੀ। ਤੇਰੇ ਪਲੰਗ ਦਾ ਰੰਗ ਨਾ ਰੂਪ ਘਟਿਆ, ਨਾ ਕਰ ਸ਼ੋਹਦੀਆਂ ਨਾਲ ਬਖੀਲੀਏ ਨੀ। ਤੇ ਵਾਰਿਸ ਸ਼ਾਹ ਬਿਨ ਕਾਰਦੋਂ ਜ਼ਿਬਾ ਕਰੀਏ, ਬੋਲ ਨਾਲ ਜ਼ੁਬਾਨ ਰਸੀਲੀਏ ਨੀ। ਪਿਆਰਿਓ, ਇਹ ਚਾਰੇ ਹੀ ਮਿਸਰੇ ਯੂਨੀਵਰਸਲ ਟਰੁੱਥ ਨੇ, ਜ਼ਰਬੁਲ ਇਮਸਾਲ ਨੇ ਤੇ ਮੱਤਾਂ ਨਾਲ ਭਰੇ ਹੋਏ ਨੇ। ਤੁਸਾਂ ਆਪਣੇ ਬਹੁਤ ਸਾਰੇ ਅਖਾਨ ਵੀ ਭਿਜਵਾਏ ਨੇ, ਬਹੁਤ ਸਾਰੇ ਸਵਾਲਾਤ ਵੀ ਸਾਨੂੰ ਤੁਹਾਡੇ ਵੱਲੋਂ ਮੌਸੂਲ ਹੋਏ ਹੋਏ ਨੇ। ਆਓ ਇਹ ਲੈ ਕੇ ਚੱਲੀਏ ਬਾਬਾ ਜੀ ਇਹਸਾਨ ਬਾਜਵਾ ਹੋਰਾਂ ਦੀ ਖਿਦਮਤ ਦੇ ਵਿੱਚ ਤੇ ਚੱਲ ਕੇ ਉਹਨਾਂ ਦੇ ਹਜ਼ੂਰ ਇਹ ਸਾਰਾ ਕੁਝ ਪੇਸ਼ ਕਰੀਏ ਤੇ ਉਹਨਾਂ ਤੋਂ ਮੰਗ ਕਰੀਏ ਵੀ ਸਾਡੇ ਇਹ ਜਿਹੜੇ ਪੀਰ ਵਾਰਿਸ ਸ਼ਾਹ ਸੈਯਦ ਦੇ ਅਸ਼ਆਰ ਨੇ, ਇਹ ਦੋ ਸ਼ੇਰ ਨੇ ਤੇ ਚਾਰ ਮਿਸਰੇ ਨੇ, ਇਹਨਾਂ ਦਾ ਤਰਜਮਾ ਤੇ ਸ਼ਰ੍ਹਾ ਵੀ ਸਾਡੇ ਦਰਸ਼ਕਾਂ ਤਾਈਂ ਪਹੁੰਚਾਉਣ ਤੇ ਇਸ ਤੋਂ ਅੱਡ ਤੁਹਾਡੇ ਸਵਾਲਾਂ ਦੇ ਜਵਾਬ ਤੇ ਤੁਹਾਡੇ ਅਖਾਨ ਜਿਹੜੇ ਤੁਸੀਂ ਅੱਜ ਭਿਜਵਾਏ ਨੇ ਉਹਨਾਂ ਦੇ ਤਰਜਮੇ ਵੀ ਬਾਬਾ ਜੀ ਤੋਂ ਜਾਣੀਏ। ਤੇ ਆਓ ਫਿਰ ਸਾਡੇ ਨਾਲ ਚੱਲੀਏ ਬਾਬੇ ਹੋਰਾਂ ਦੇ ਪਿੰਡ। ਅਸਲਾਮ ਅਲੈਕੁਮ ਜਨਾਬੇ ਆਲੀ।
ਜੀ ਵਾਲੇਕੁਮ ਸਲਾਮ ਜਨਾਬ ਡਾਕਟਰ ਸਾਹਿਬ, ਸਤ ਬਿਸਮਿੱਲਾ ਜੀ, ਜੀ ਆਇਆਂ ਨੂੰ ਜਨਾਬ।
ਬੜੀ ਮਿਹਰਬਾਨੀ ਜਨਾਬ।
ਹੁਣ ਤੇ ਕੋਈ ਗਰਮੀ ਨਹੀਂ ਜ਼ਿਆਦਾ ਲੱਗਦੀ ਆਉਂਦਿਆਂ, ਕੋਈ ਥੋੜਾ ਘਟ ਗਿਆ ਕੰਮ।
ਨਹੀਂ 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 ਜੀ, ਨਹੀਂ, ਬੜਾ ਫਰਕ ਪਿਆ ਜੀ ਮਾਸ਼ਾਅੱਲਾ।
ਆ ਅਸੂ ਅਸੂ ਚੜ੍ਹ ਪਿਆ ਨਾ ਜੀ, ਤੇ ਉਹਦੀ ਵਜ੍ਹਾ ਨਾਲ ਥੋੜਾ ਜਿਹਾ ਪੰਦਰਾਂ ਕੁ ਦਿਨ ਜਿਹੜਾ ਨਾ ਥੋੜਾ ਜਿਹਾ ਉਹਦਾ ਅਸਰ ਤੇ ਰਹਿੰਦਾ, ਆ, ਪਰ ਜਿਹੜਾ ਨਾ ਹੁਣ ਜਰਾ ਮੌਸਮ ਥੋੜਾ ਠੰਡਾ ਹੋ ਗਿਆ।
ਹਾਂ ਜੀ, ਹਾਂ ਜੀ, ਹਾਂ ਹਾਂ ਜੀ, ਬੜਾ ਸੋਹਣਾ ਜੀ।
ਜੀ ਜੀ।
ਤੇ ਬਾਜਵਾ ਸਾਹਿਬ ਉਹ ਕੀ ਆਖਦੇ ਨੇ ਵੀ ਅੱਧ ਭਾਦਰੋਂ ਦੇ ਵਿੱਚ ਅੱਸੂ ਦਾ ਪੱਖ ਲੱਗ ਜਾਂਦਾ?
ਹਾਂਜੀ, ਪੱਖ ਲੱਗ ਜਾਂਦਾ ਜੀ।
ਹਾਂ ਜੀ,
ਉਹ ਜੀ ਪੱਖ ਲੱਗਣ ਤੋਂ ਮੁਰਾਦ ਹੈ ਕਿ ਅਗਲੇ ਮਹੀਨੇ ਦਾ ਅਸਰ ਜਿਹੜਾ ਨਾ ਉਹਦੇ ਤੇ ਪੈਣਾ ਸ਼ੁਰੂ ਹੋ ਜਾਂਦਾ ਹੈ।
ਹੋ ਜਾਂਦਾ ਹੈ,
ਆ ਹਵਾਵਾਂ ਦੇ ਵਿੱਚ ਥੋੜ੍ਹੀ ਜਿਹੀ ਠੰਡਕ ਸ਼ੁਰੂ ਹੋ ਜਾਂਦੀ ਹੈ ਤੇ ਜਿਹੜਾ ਪਸੀਨਾ ਮੁੜਕਾ ਆਉਂਦਾ ਨਾ ਉਹ ਥੋੜ੍ਹਾ ਘੱਟ ਜਾਂਦਾ ਹੈ।
ਆਹ ਘਟ ਜਾਂਦਾ ਹੈ, ਸਿੱਲੀਆਂ ਠੰਡੀਆਂ ਹਵਾਵਾਂ ਸ਼ੁਰੂ ਹੋ ਜਾਂਦੀਆਂ।
ਹਾਂਜੀ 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 ਜੀ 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 ਅੱਗੋਂ ਤਰੇਲ ਪੈਣੀ ਸ਼ੁਰੂ ਹੋ ਜਾਂਦੀ ਹੈ ਰਾਤ ਨੂੰ।
ਆਹਾ ਜੀ, ਮਾਸ਼ਾਅੱਲਾ ਮਾਸ਼ਾਅੱਲਾ।
ਜੀ ਜੀ ਹਾਂਜੀ
ਇਹ ਵੇਖੋ ਦੇਸ਼ ਪੰਜਾਬ ਦੀਆਂ ਨੇਮਤਾਂ।
ਹਾਂਜੀ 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 ਹਾਂਜੀ।
ਹਾਂਜੀ, ਅੱਛਾ ਜੀ ਬਾਜਵਾ ਸਾਹਿਬ, ਅੱਜ ਜਨਾਬ ਮੁੱਢ ਬੰਨ੍ਹਣਾ ਅਸਾਂ ਸਾਡੇ ਇੱਕ ਬੜੇ ਹੀ ਲਾਡਲੇ, ਬੜੇ ਹੇਜਲੇ, ਬੜੇ ਪਿਆਰੇ ਇੰਡੀਆ ਦਾ ਸ਼ਹਿਰ ਜਨਾਬ ਦਿੱਲੀ, ਉੱਥੇ ਵਸਦੇ ਨੇ ਪ੍ਰੋਫੈਸਰ ਰਣਜੀਤ ਸਿੰਘ।
ਹੂੰ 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 ਜੀ ਜੀ ਜੀ।
ਤੇ ਉਹ ਜਨਾਬ ਦਿੱਲੀ ਯੂਨੀਵਰਸਿਟੀ ਦੇ ਵਿੱਚੋਂ ਰਿਟਾਇਰਡ ਪ੍ਰੋਫੈਸਰ ਨੇ, ਬੜੇ ਆਲਮ ਫਾਜ਼ਲ ਬੰਦੇ ਨੇ।
ਹਾਂਜੀ ਹਾਂਜੀ ਹਾਂਜੀ
ਤੇ ਸਾਡੇ ਨਾਲ ਉਹਨਾਂ ਦਾ ਜਨਾਬ ਇਹ ਰਿਸ਼ਤੇਦਾਰੀ ਹੈ ਕਿ ਉਹ ਪਿੱਛੋਂ ਗੁਜਰਾਂਵਾਲੇ ਦੇ ਨੇ, ਸਾਡੇ ਸ਼ਹਿਰ ਦੇ, ਤੇ ਵੰਡ ਵੇਲੇ ਫਿਰ ਜਾ ਕੇ ਤੇ ਦਿੱਲੀ ਉਹਨੇ ਟਿਕ ਗਏ ਨੇ।
ਹਾਂਜੀ ਹਾਂਜੀ। ਜੀ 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 ਜੀ।
ਉਹਨਾਂ ਤੁਹਾਨੂੰ ਆਪੂ ਕੱਲ ਫੋਨ ਵੀ ਕੀਤਾ। ਹਾਂਜੀ, ਹਾਂ ਹਾਂ।
ਹਾਂਜੀ ਹਾਂਜੀ ਹਾਂਜੀ, ਉਹਨਾਂ ਦੱਸਿਆ ਜੀ, ਬੜੇ ਖੁਸ਼ ਹੋਏ ਕਿ
ਤੇ ਅਸਾਂ ਤੇ ਸਰ ਇਹ ਵੀ ਸੁਣਿਆ ਕਿ ਜਿਹੜੀਆਂ ਤੁਹਾਡੀਆਂ ਕਿਤਾਬਾਂ ਇੰਡੀਆ ਦੇ ਵਿੱਚ ਛਪੀਆਂ ਨੇ, ਉਹਦੇ 'ਚ ਰਾਠ ਬਾਣੀ ਤੁਹਾਡੀ ਕਿੱਸਾ ਜੇ ਆ, ਪੂਰਨ ਬਾਣੀ
ਹਾਂਜੀ ਹਾਂਜੀ ਹਾਂਜੀ, ਤੇ ਪੂਰਨ ਬਾਣੀ, ਹਾਂ, ਉਹ ਦੋਵੇਂ ਉਹਨਾਂ ਨੇ ਉਹਨਾਂ 'ਚ ਹਿੱਸਾ ਪਾਇਆ, ਪਬਲਿਸ਼ਰ ਨੂੰ ਪੈਸੇ ਦਿੱਤੇ ਕਿ ਕਿਤਾਬਾਂ ਛੇਤੀ ਛਾਪ।
ਹਿੱਸਾ ਪਾਇਆ। ਵਾਹ, ਛਾਪੋ।
ਹਾਂਜੀ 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 ਹਾਂਜੀ
ਵੀਹ ਵੀਹ ਹਜ਼ਾਰ ਰੁਪਈਆ ਸੁਣਿਆ, ਇੰਡੀਆ ਦਾ ਰੁਪਈਆ ਵੀ ਸਾਡੇ ਤੋਂ ਭਾਰਾ ਹੈ। ਤੇ ਵੇਖੋ ਨਾ ਉਹਨਾਂ ਦੀ ਇਲਮ ਪਰਵਰੀ ਔਰ ਆਪਣੀ ਮਾਂ ਬੋਲੀ punjabi ਨਾਲ ਸਰਦਾਰ ਰਣਜੀਤ ਸਿੰਘ ਹੋਰਾਂ ਦਾ ਪਿਆਰ ਵੇਖੋ, ਹਾਂਜੀ, ਕਿ ਉਹ ਤੁਹਾਡੇ ਆਸ਼ਿਕ ਨੇ ਉੱਥੇ ਬੈਠਿਆਂ ਉਹਨਾਂ ਨੂੰ ਪਤਾ ਹੈ ਕਿ punjabi ਦਾ ਸੇਵਕ ਇੱਕ ਪਾਕਿਸਤਾਨ ਵਿੱਚ ਵਸਦਾ ਪਿਆ ਹੈ।
ਹਾਂਜੀ ਹੂੰ ਹਾਂਜੀ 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 ਹਾਂਜੀ। ਜੀ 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 ਜੀ। ਹੂੰ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਸਹੀ ਗੱਲ।
ਤੇ ਉਹਨਾਂ ਦੀ ਕੋਈ ਗੱਲ ਪਹਿਲੇ ਸੁਣਾਓ ਨਾ, ਤੁਹਾਡੇ ਨਾਲ ਉਹਨਾਂ ਦਾ ਐਡਾ ਪਿਆਰ ਹੈ ਤੇ ਫਿਰ।
ਹਾਂਜੀ, ਉਹ ਨਾ ਜੀ, ਮੈਂ ਆਪਣੀ ਪਹਿਲੀ ਕਿਤਾਬ ਜਿਹੜੀ ਸੀ ਨਾ ਪੂਰਨ ਬਾਣੀ, ਉਹ ਮੈਂ ਪੰਜਾਬੀ ਸਾਹਿਤ ਸਭਾ ਇੱਕ ਅਦਾਰਾ ਹੈ ਦਿੱਲੀ ਦੇ ਵਿੱਚ, ਜਿਹਦੇ ਚੀਫ ਪੈਟਰਨ ਇੰਦਰ ਕੁਮਾਰ ਗੁਜਰਾਲ ਹੁੰਦੇ ਸਨ, ਜਿਹੜੇ ਆਪਣੇ ਇੱਕ ਵਕਤ ਦੇ ਵਜ਼ੀਰ ਆਜ਼ਮ ਸਨ, ਤੇ ਉਹਨਾਂ ਦੇ ਮੈਂਬਰ ਸਨ ਪ੍ਰੋਫੈਸਰ ਪ੍ਰੀਤਮ ਸਿੰਘ, ਬਾਪਾ ਪ੍ਰੀਤਮ ਸਿੰਘ।
ਜੀ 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 ਹਾਂਜੀ ਹਾਂਜੀ ਜੀ।
ਅੱਛਾ, ਬਾਪਾ ਪ੍ਰੀਤਮ ਸਿੰਘ ਹੈ ਤਲਵੰਡੀ ਭਿੰਡਰਾਂ ਤੋਂ ਗਏ ਸਨ ਔਰ ਉਹਨਾਂ ਦੀ ਉੱਥੇ ਬਹੁਤ ਵੱਡੀ ਕਿਤਾਬ ਹੈ ਨਵਯੋਗ ਪਬਲੀਕੇਸ਼ਨਸ।
ਅੱਛਾ, ਵਾਹ
ਅੱਜ ਕੱਲ੍ਹ ਬਾਪਾ ਪ੍ਰੀਤਮ ਸਿੰਘ ਦੀ ਧੀ ਹੀ ਉਸ ਅਦਾਰੇ ਦੀ ਡਾਇਰੈਕਟਰ ਲੱਗੀ ਆ, ਚੇਅਰਮੈਨ ਜਾਂ ਜੋ ਵੀ ਸੂਰਤ ਹਾਲ।
ਵਾਹ ਵਾਹ ਵਾਹ।
ਅੱਛਾ, ਤੋ ਉਹ ਮੇਰਾ ਬਾਪਾ ਪ੍ਰੀਤਮ ਸਿੰਘ ਨਾਲ ਵੀ ਮੇਰੀਆਂ ਚੀਜ਼ਾਂ ਅਜੀਤ ਵਿੱਚ ਛਪਦੀਆਂ ਸਨ, ਉਹਦੀ ਵਜ੍ਹਾ ਨਾਲ ਥੋੜ੍ਹਾ ਜਿਹਾ ਹੋਇਆ, ਉਹਨਾਂ ਨੂੰ ਪਤਾ ਲੱਗਾ ਸਾਡੇ ਇਲਾਕੇ ਦਾ।
ਜੀ
ਉਹ ਫਿਰ ਇਹ ਪ੍ਰੋਫੈਸਰ ਸਾਹਿਬ ਨੇ ਮੈਨੂੰ ਮਤਲਬ ਉਦੋਂ ਤੇ ਚਿੱਠੀਆਂ ਹੀ ਪਾਉਂਦੇ ਸਨ, ਚਿੱਠੀ ਪਾਈ ਕਿ ਮੈਂ ਵੀ ਗੁਜਰਾਂਵਾਲੇ ਦਾ, ਤੇ ਮੈਂ ਕਿਹਾ ਗੁਜਰਾਂਵਾਲਾ ਸਾਡੇ ਲਾਗੇ ਹੀ ਹੈ, ਤੇ ਦਿੱਲੀ ਤੋਂ ਮੈਂ ਅੰਗਰੇਜ਼ੀ ਦਾ ਪ੍ਰੋਫੈਸਰ ਰਿਟਾਇਰ ਹੋਇਆ।
ਅਜੀ ਵਾਹ,
ਉਹਨਾਂ ਕਈ ਕਿਤਾਬਾਂ ਲਿਖੀਆਂ ਨੇ। ਉਹ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਉਹਨਾਂ ਮੈਨੂੰ ਆਪ ਕਿਹਾ ਕਿ ਮੈਂ ਤੇਰੀ ਕਿਤਾਬ, ਉਹ ਸ਼ਾਹਮੁਖੀ ਪੜ੍ਹ ਲੈਂਦੇ ਨੇ, ਉਹ ਜਦੋਂ ਗੁਜਰਾਂਵਾਲੇ ਗਏ ਨੇ ਛੇਵੀਂ ਸੱਤਵੀਂ 'ਚ ਪੜ੍ਹਦੇ ਸਨ, ਉਹਨਾਂ ਦੀ ਉਮਰ ਕਾਫੀ ਪਚਾਸੀ ਕੁ ਸਾਲ ਦੇ ਅੱਗੇ ਪਿੱਛੇ ਹੈ।
ਅੱਛਾ, ਵਾਹ ਵਾਹ, ਅੱਲਾਹੁ ਅਕਬਰ।
ਤੇ ਉਹਨਾਂ ਆਖਿਆ ਯਾਰ ਇਹ ਕਿਤਾਬ ਬੜੀ ਕਮਾਲ ਦੀ ਏ, ਤੇ ਮੈਂ ਆਖਿਆ ਇੱਥੇ ਕੋਈ ਛਪਣ ਦਾ ਕੋਈ ਤਰੀਕਾ ਬਣ ਜਾਏ।
ਜੀ
ਉਹਨਾਂ ਆਖਿਆ ਵੀ ਤੁਸੀਂ ਅਗਰ ਇਹਨੂੰ اک ਕੰਮ ਕਰੋਗੇ, ਮਤਲਬ ਇਹ ਕਿ ਇਹਨੂੰ ਗੁਰਮੁਖੀ 'ਚ ਕਰ ਦਿਓ ਤੇ ਇੱਥੇ ਨਾ ਸ਼ਾਹਮੁਖੀ ਕੋਈ ਪੜ੍ਹਨ ਜੋਗਾ ਨਹੀਂ।
ਆ ਬਿਲਕੁਲ।
ਮੈਂ ਉਹ ਗੁਰਮੁਖੀ 'ਚ ਕੀਤਾ ਤੇ ਉਹ ਈਮੇਲ ਮੈਂ ਕਰ ਦਿੱਤੀ ਉਹਨਾਂ ਨੂੰ ਦੱਸੇ ਨੰਬਰ ਤੇ।
ਜੀ।
ਉਹ ਫਿਰ ਉਹਨਾਂ ਉੱਥੇ ਪਬਲਿਸ਼ਰ ਇੱਕ ਨੂੰ ਕਿਹਾ ਔਰ ਪਬਲਿਸ਼ਰ ਨੇ ਜਨਾਬ ਉਹ ਕਿਤਾਬ ਛਾਪੀ ਤੇ ਉਹਨਾਂ ਵੀਹ ਹਜ਼ਾਰ ਰੁਪਈਆ ਉਹਨੂੰ ਉਹਦੇ 'ਚ ਦਿੱਤਾ। ਫਿਰ ਦੂਜੀ ਕਿਤਾਬ ਜਿਹੜੀ ਸੀ ਮੇਰੀ ਉੱਥੇ ਛਪੀ, ਸੱਚ ਬਾਣੀ ਕਿੱਸਾ ਹੀਰ ਰਾਂਝਾ, ਗੁਰਮੁਖੀ 'ਚ, ਉਹਦੇ 'ਚ ਵੀ ਉਹਨਾਂ ਵੀਹ ਹਜ਼ਾਰ ਰੁਪਈਆ ਦਿੱਤਾ।
ਜੀ। ਵਾਹ।
ਔਰ ਫਿਰ ਉਹ ਅਦਾਰੇ ਦੀ ਇਹ ਸਿਫਤ ਹੈ ਕਿ ਉਹ ਢਾਈ ਸੌ ਕਿਤਾਬ ਖਰੀਦ ਕੇ ਕੋਲੋਂ ਤੇ ਫਿਰ ਦੋ ਸੌ ਚੌਦਾਂ ਲਾਇਬ੍ਰੇਰੀਆਂ 'ਚ ਮੁਫਤ ਭੇਜਦੇ ਨੇ ਪੂਰੇ ਹਿੰਦੁਸਤਾਨ ਦੇ ਵਿੱਚ।
ਵਾਹ। ਵਾਹ ਵਾਹ।
ਔਰ ਇਹ ਸਭ ਤੋਂ ਵੱਡੀ ਗੱਲ ਹੈ ਕਿ ਤੁਹਾਡੀ ਉੱਥੇ ਜਿਹੜੀ ਕਿਤਾਬ ਹੈ ਉਹ ਲਾਇਬ੍ਰੇਰੀ ਦੇ ਵਿੱਚ ਇੱਕ ਸਦਾ ਲਈ ਮਹਿਫੂਜ਼ ਹੋ ਜਾਂਦੀ ਹੈ ਔਰ ਉਹਦੇ ਤੋਂ ਜਿਹੜਾ ਮਰਜ਼ੀ ਫਾਇਦਾ ਚੁੱਕ ਸਕਦਾ ਹੈ।
ਇਹ ਇਹ ਸਾਰਾ ਜਿੰਨਾ ਤੁਸਾਂ ਸੁਣਾਇਆ ਹੈ, ਇਹ ਉਹਨਾਂ ਦਾ ਆਪਣੀ ਮਾਂ ਬੋਲੀ ਨਾਲ ਪਿਆਰ ਤੇ ਇਸ਼ਕ, ਹਾਂ ਹਾਂ, ਤੇ ਇਲਮ ਪਰਵਰੀ।
ਹਾਂਜੀ। ਹੂੰ ਪਿਆਰ ਏ ਤੇ ਮੁਹੱਬਤ ਏ ਤੇ ਧਰਤੀ ਆਪਣੀ ਨਾਲ। ਉਹ ਜਦੋਂ ਵੀ ਫੋਨ ਕਰਨ ਗੁਜਰਾਂਵਾਲੇ ਦੀਆਂ ਗਲੀਆਂ ਬਾਜ਼ਾਰਾਂ ਦੀਆਂ ਗੱਲਾਂ। ਹਾਂਜੀ, ਪਰਾਂ ਇੱਕ ਮਿਰਜ਼ਾਪੁਰ ਪਿੰਡ ਸੀ ਦਰਿਆ ਦੇ ਕੰਢੇ ਤੇ, ਉਹਦੀਆਂ ਵੀ ਗੱਲਾਂ।
ਵਾਹ ਵਾਹ। ਹਾਂਜੀ, ਵਾਹ
ਹਾਂਜੀ, ਜਿਹਦੇ ਦੂਜੇ ਪਾਸੇ ਤਖਤ ਹਜ਼ਾਰਾ ਸੀ।
ਵਾਹ ਵਾਹ।
ਅੱਛਾ, ਅਲੀਪੁਰ ਚੱਠੇ ਦੇ ਪਰਲੇ ਪਾਸੇ। ਤੋ ਗੱਲ ਇਹ ਹੈ ਕਿ ਧਰਤੀ ਦਾ ਪਿਆਰ ਜਾਂ ਧਰਤੀ ਦਾ ਮੋਹ ਉਹ ਨਹੀਂ ਨਿਕਲ ਸਕਦਾ, ਕਿਉਂਕਿ ਤੁਹਾਡਾ ਖਮੀਰ ਉਹਦੇ ਵਿੱਚ ਗੁੱਝਿਆ ਹੁੰਦਾ ਹੈ, ਉਹਦੀ ਮਿੱਟੀ ਦੇ ਵਿੱਚ।
ਆ ਭੁੱਲਦਾ ਤਾਂ ਨਹੀਂ ਨਾ, ਗੁੱਝਿਆ ਹੁੰਦਾ ਹੈ। ਵਾਹ ਵਾਹ।
ਹਾਂਜੀ ਹਾਂਜੀ ਹਾਂਜੀ।
ਬੜੇ ਸਾਡੇ ਸਰ ਬੜੇ ਮਾਨਯੋਗ ਨੇ ਸਰਦਾਰ ਹੋਰੀ, ਤੇ ਸਾਡੇ ਮੁਸਤਕਿਲ ਨਾਜ਼ਰ ਵੀ ਨੇ, ਸਾਡੇ ਤਮਾਮ ਪ੍ਰੋਗਰਾਮ ਵੇਂਹਦੇ ਨੇ।
ਜਾ ਜਾ ਜਾ। ਹਾਂਜੀ ਹਾਂਜੀ ਹਾਂਜੀ। ਹਾਂਜੀ, ਸਾਰੇ ਪ੍ਰੋਗਰਾਮ ਵੇਂਹਦੇ ਨੇ ਜੀ। ਹਾਂਜੀ।
ਹਾਂਜੀ, ਉਹਨਾਂ ਅੱਜ ਬਾਜਵਾ ਸਾਹਿਬ ਇੱਕ ਬੜਾ ਹੀ ਪਿਆਰਾ ਅਖਾਣ ਭਿਜਵਾਇਆ।
ਹੂੰ ਹੂੰ। ਅੱਛਾ ਅੱਛਾ।
ਅਖਾਣ ਇਸ ਤਰ੍ਹਾਂ ਜੀ, ਉਹ ਆਂਹਦੇ ਨੇ ਕਿ ਜੀ ਮੁੰਡਾ ਜੰਮਿਆ ਪੰਜ ਗਰਾਈਂ ਤੇ ਸੂਦਕ ਡੱਲੇ ਚੇਲੇ ਕੀ।
ਹਾਂਜੀ ਹਾਂਜੀ। ਇਹ ਜਿਹੜਾ ਅਖਾਣ ਹੈ ਨਾ ਜੀ, ਇਹ ਅ, ਉਹਨਾਂ ਲੋਕਾਂ ਨੂੰ ਟਿਚਕਰ ਕੀਤੀ ਗਈ ਹੈ ਕਿ ਜਦੋਂ ਕੋਈ ਕਿਸੇ ਵੱਲ ਖੁਸ਼ੀ ਦਾ ਮੌਕਾ ਤੇ ਕਿਸੇ ਹੋਰ ਪਿੰਡ ਹੋਇਆ ਹੋਏ, ਹਾਂਜੀ, ਤੇ ਉਹਦਾ ਮਤਲਬ ਇਹ ਅ, ਉਹਦੇ ਬਾਰੇ 'ਚ ਫਿਕਰਮੰਦ ਕੋਈ ਹੋਰ ਹੋਇਆ ਪਏ।
ਜੀ। ਹਾਂ ਹਾਂ
ਯਾਨੀ ਸੂਤਕ ਦਾ ਉਹ ਅਰਸਾ ਹੁੰਦਾ ਨਾ ਬੀਬੀ ਦਾ, ਜਿਹੜਾ ਬਾਹਰ ਨਹੀਂ ਨਿਕਲਦੀ ਚਾਲੀ ਦਿਨ ਚਿੱਲਾ ਨਹਾਉਣ ਤੋਂ ਪਹਿਲਾਂ।
ਹਾਂ ਹਾਂ ਜੀ ਜੀ।
ਅੱਛਾ, ਤੇ ਉਹ ਆਂਹਦੇ ਨੇ ਕਿ ਕੋਈ ਬਾਹਰ ਗੈਰ ਬੰਦਾ ਵੀ ਨਾ ਆਏ, ਕੋਈ ਸੂਤਕ ਆ ਨਾ ਜਾਏ, ਇਹ ਉਹ ਸਾਰਾ।
ਹਾਂ
ਤੋ ਆਂਹਦੇ ਨੇ ਵੀ ਇਹ ਕਿਸ ਤਰ੍ਹਾਂ ਹੋ ਸਕਦਾ ਵੀ ਸੂਤਕ ਦੱਲੇ ਚੇਲੇ ਕੀ ਹੋਵੇ।
ਹਾਂ
ਤੋ ਪੰਜ ਗਰਾਈ ਜਿਹੜਾ ਨਾ, ਉਹ ਇੱਥੇ ਸਾਡੇ ਲਾਗੇ ਦੋ ਪਿੰਡ ਨੇ, ਇੱਕ ਪੰਜ ਗਰਾਈਆਂ ਢਿੱਲਵਾਂ ਦੀਆਂ ਨੇ, ਇੱਕ ਅਲੀਪੁਰ ਦੇ ਲਾਗੇ ਪੰਜ ਗਰਾਈਆਂ ਬਾਜਵਿਆਂ ਦੀਆਂ ਨੇ।
ਜੀ ਜੀ।
ਪੰਜ ਗਰਾਈਆਂ ਉਸ ਪਿੰਡ ਨੂੰ ਆਂਹਦੇ ਸਨ ਜਿੱਥੇ ਇੱਕ ਕਿਸੇ ਜੱਟ ਦਾ ਪੁੱਤਰ ਜਿਹਦੇ ਪੰਜ ਹੋਣ ਤੇ ਪੰਜਾਂ ਨੇ ਇਕੱਠਾ ਰਲ ਕੇ ਪਿੰਡ ਵਸਾਇਆ ਹੋਵੇ, ਤੇ ਉਹ ਬਜਾਏ ਦੇ ਕਿ ਇੱਕ ਦਾ ਨਾਂ ਰੱਖਣ ਦੂਜੇ ਦਾ ਨਾਂ ਰੱਖਣ, ਤੇ ਹਰ ਬੰਦਾ ਆਂਹਦਾ ਮੇਰਾ ਹੀ ਨਾਂ ਰੱਖਿਆ ਜਾਏ, ਉਹਦਾ ਨਾਂ ਫਿਰ ਪੰਜ ਗਰਾਈ ਰੱਖ ਦਿੰਦੇ ਸਨ।
ਹਾਂਜੀ ਹਾਂਜੀ। ਵਾਹ।
ਹਾਂਜੀ, ਤੇ ਇਹ ਮਤਲਬ ਇਹ ਕਿ ਇਹਦੇ 'ਚ ਇਹ ਦੱਸਿਆ ਗਿਆ ਕਿ ਮੁੰਡਾ ਤੇ ਕਿਤੇ ਹੋਰ ਜੰਮਿਆ ਜਾਂ ਖੁਸ਼ੀ ਦਾ ਕੋਈ ਮੌਕਾ ਤੇ ਕਿਸੇ ਹੋਰ ਜਗ੍ਹਾ ਤੇ ਹੈ, ਤੇ ਵਕਤ ਦੂਜਿਆਂ ਨੂੰ ਕੋਈ ਸੌ ਕੋਹ ਤੇ ਦੂਜੇ ਪਾਸੇ ਪਿਆ ਹੋਇਆ।
ਹੂੰ ਜੀ।
ਤੇ ਇਹ ਬੜੀ ਅਜੀਬ ਗੱਲ ਹੈ।
ਹਾਂ
ਹਾਂਜੀ, ਉਹ ਕਈ ਵਾਰੀ ਜਿਸ ਤਰ੍ਹਾਂ ਹੁੰਦਾ ਵੀ ਮਤਲਬ ਅਮਰੀਕਾ 'ਚ ਕੋਈ ਗੱਲ ਹੋ ਰਹੀ ਹੁੰਦੀ ਏ ਤੇ ਸਾਡੇ ਲੋਕਾਂ ਨੂੰ ਵਕਤ ਪਿਆ ਹੁੰਦਾ ਹੈ।
ਵਾਹ। ਹਾਂ ਹਾਂ
ਹਾਂਜੀ, ਅੱਛਾ, ਤੋ ਇਸ ਇਹਨਾਂ ਗੱਲਾਂ ਦੇ ਬਾਰੇ 'ਚ ਇਹਨਾਂ ਤੇ ਟਿਚਕਰ ਕੀਤੀ ਗਈ ਹੈ ਕਿ ਇਹ ਕੀ ਗੱਲ ਹੈ, ਜਿੱਥੇ ਜਿਹੜੀ ਖੁਸ਼ੀ ਜਾਂ ਗਮੀ ਹੁੰਦੀ ਉਹਦਾ ਸੋਗ ਜਾਂ ਉਹਦਾ ਚਾਅ ਉੱਥੇ ਹੀ ਹੋਣਾ ਚਾਹੀਦਾ, ਉੱਥੇ ਹੀ ਹੋਣਾ ਚਾਹੀਦਾ।
ਹਾਂ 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 ਉੱਥੇ ਹੀ ਹੋਣਾ ਚਾਹੀਦਾ ਹੈ। ਤੇ ਨਾਲੇ ਇੱਕ ਖੁਸ਼ੀ ਸਰ ਦੂਰ ਦਰਾਡੇ ਦੀ ਏ ਜਾਂ ਕਿਸੇ ਹੋਰ ਦੀ ਏ ਬਾਜਵਾ ਸਾਹਿਬ, ਤੇ ਉਹਦੇ ਵਿੱਚ ਸਾਨੂੰ ਐਵੇਂ ਵਾਜੇ ਵਜਾਉਣ ਦੀ ਤੇ ਨੱਚਣ ਟੱਪਣ ਦੀ ਕਿਹੜੀ ਲੋੜ ਏ?
ਹਾਂਜੀ ਹਾਂਜੀ ਹਾਂਜੀ, ਜਾ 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 ਆ ਬੇ ਬਿਲਕੁਲ ਇਹੀ ਗੱਲ, ਬਿਲਕੁਲ ਇਹੀ, ਬਸ ਉਹੀ ਜੰਜ ਪਰਾਈ ਅਹਿਮਕ ਨੱਚੇ, ਬਿਲਕੁਲ ਇਹੀ ਗੱਲ, ਬਿਲਕੁਲ ਇਹੀ ਗੱਲ।
ਉਹ ਪਰਾਈ ਜੰਜੇ ਅਹਿਮਕ ਨੱਚੇ ਵਾਲੀ ਗੱਲ ਹੈ। ਹਾਂਜੀ ਹਾਂਜੀ ਹਾਂ। ਲਓ ਜੀ ਸਰਦਾਰ ਜੀ, ਬੜੇ ਤੁਸੀਂ ਸਾਡੇ ਮਾਣਯੋਗ ਵੀ ਹੋ, ਸਾਡੇ ਸ਼ਹਿਰਦਾਰ ਵੀ ਹੋ, ਤੇ ਬਾਜਵਾ ਸਾਹਿਬ ਦੀਆਂ ਕਿਤਾਬਾਂ ਤੁਸਾਂ ਛਾਪੀਆਂ, ਤੁਹਾਡੀ ਇਲਮ ਪਰਵਰੀ ਦਾ ਵੀ ਸ਼ੁਕਰੀਆ। ਤੇ ਜਨਾਬ ਤੁਹਾਡੇ ਹੁਕਮ ਦੀ ਅਸਾਂ ਸਭ ਤੋਂ ਪਹਿਲੇ ਤਾਮੀਲ ਕਰ ਦਿੱਤੀ। ਲਓ ਜੀ ਬਾਜਵਾ ਸਾਹਿਬ, ਦੂਸਰਾ ਜਿਹੜਾ ਅਖਾਨ ਹੈ ਉਹ ਵੀ ਸਰ ਇੰਡੀਆ ਤੋਂ ਸਾਨੂੰ ਭਿਜਵਾਇਆ ਹੈ।
ਹੂੰ ਜੀ ਜੀ,
ਗੁਰਪ੍ਰੀਤ ਸਿੰਘ ਘੁੱਗੀ, ਜਿਹੜੇ ਬੜੇ ਮਸ਼ਹੂਰ ਮਜ਼ਾਹੀਆ ਅਦਾਕਾਰ ਵੀ ਨੇ, ਬੜੇ ਵੱਡੇ ਆਰਟਿਸਟ ਵੀ ਨੇ, ਤੇ ਤੁਸੀਂ ਇੱਕ ਦਿਨ ਦੱਸਣ ਡਏ ਸੋ ਵੀ ਤੁਹਾਡੇ ਇੱਥੇ ਗੁਆਂਢੀ ਕਿਸੇ ਪਿੰਡ ਦੇ ਨੇ।
ਅੱਛਾ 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 ਅੱਛਾ। ਆ ਨਹੀਂ, ਉਹ ਕੁੱਲੇ ਮੰਡਿਆਲੇ ਦੇ ਨੇ, ਕੁੱਲਾ ਮੰਡਿਆਲਾ ਲਾਗੇ ਰਈਏ ਦੇ ਲਾਗੇ ਹੈ ਤੇ ਇੱਥੇ ਦੇ ਨੇ, ਤੇ ਉਹਰੇ ਵੜੈਚਾਂ ਦਾ ਮੇਰਾ ਖਿਆਲ ਹੈ ਪਿੰਡ ਸੀ, ਇਹ ਵੜੈਚ ਨੇ।
ਅੱਛਾ, ਹਾਂ,
ਔਰ ਮੈਂ ਉੱਥੇ ਨਾ ਇੱਕ ਦਫਾ ਗਿਆ ਵੀ ਹਾਂ, ਇੱਕ ਹੋਰ ਬੰਦਾ ਕੈਨੇਡਾ ਤੋਂ ਆਇਆ ਸੀ ਸਰਦਾਰ, ਬਹੁਤ ਸਾਲ ਹੋ ਗਏ ਨੇ ਮੈਨੂੰ, ਉਦੋਂ ਚਿੱਠੀਆਂ ਹੀ ਪਾਈ ਦੀਆਂ ਸਨ, ਫੋਨ ਤੇ ਹੁੰਦੇ ਹੀ ਨਹੀਂ ਸਨ।
ਅੱਛਾ ਜੀ, ਵਾਹ ਵਾਹ,
ਉਹਨੇ ਮੈਨੂੰ ਚਿੱਠੀ ਪਾਈ ਕੈਨੇਡਾ ਤੋਂ ਕਿ ਮੇਰਾ ਉਹ ਪਿੰਡ ਏ, ਔਰ ਮੈਂ ਫਿਰ ਨਾ ਉਹ ਜਦੋਂ ਆਇਆ ਤੇ ਮੇਰੇ ਕੋਲ ਇੱਥੇ ਦਿਹਾੜੀ ਦੋ ਰਿਹਾ ਵੀ, ਮੈਂ ਫਿਰ ਉਹਨੂੰ ਕੁੱਲੇ ਮੰਡਿਆਲੇ ਲੈ ਕੇ ਗਿਆ।
ਹਾਂ ਹਾਂ,
ਉਹ ਦੋ ਪਿੰਡ ਨੇ, ਕੁੱਲਾ ਤੇ ਮੰਡਿਆਲਾ, ਤੇ ਕੁੱਲਾ ਉਹ ਵੀ ਕੁੱਲੇ ਦਾ ਸੀ, ਇਹ ਵੀ ਕੁੱਲੇ ਦੇ ਨੇ। ਤੇ ਉਹਨੇ ਫਿਰ ਦੱਸਿਆ ਵੀ ਇਹ ਜਿਹੜਾ ਬੜਾ ਵੱਡੀ ਬਿਲਡਿੰਗ ਬਣੀ ਸੀ, ਤੇ ਉਹਨੇ ਆਖਿਆ ਕਿ ਇਸ ਜਗ੍ਹਾ ਤੇ ਉੱਨੀ ਸੌ ਪੰਤਾਲੀ 'ਚ ਸਾਡੀ ਕਾਰ ਖਲੋਂਦੀ ਹੁੰਦੀ ਸੀ, ਉੱਨੀ ਸੌ ਪੰਤਾਲੀ 'ਚ।
ਠੀਕ ਠੀਕ, ਹਾਂ ਹਾਂ, ਵਾਹ ਵਾਹ ਵਾਹ,
ਅੱਛਾ, ਤੇ ਉਦੋਂ ਬਾਅਦ ਉਹ ਚਲਾ ਗਿਆ, ਫਿਰ ਉਹਨੇ ਰਾਬਤਾ ਨਾ ਰੱਖਿਆ, ਫਿਰ ਉਹ ਨਾਮ ਹੀ ਭੁੱਲ ਜਾਂਦੇ ਨੇ ਵੇਲੇ ਦੇ ਨਾਲ ਸਾਰਾ।
ਹਾਂ।
ਜੀ ਜੀ।
ਅੱਛਾ ਬਾਜਵਾ ਸਾਹਿਬ, ਗੁਜ਼ਾਰਿਸ਼ ਇਹ ਵੇ ਵੀ ਜੱਟ ਜਿਹੜੇ ਇੱਥੋਂ ਗਏ ਸਨ ਉਹ ਇੱਥੇ ਜ਼ਿਮੀਂਦਾਰ ਜੋ ਸਨ, ਤੇ ਬਹੁਤ ਸਾਰੇ ਜਿਹੜੇ ਸਨ ਉਦੋਂ ਇੱਥੇ ਵੱਡੇ ਜ਼ਿਮੀਂਦਾਰ ਤੇ ਵੱਡੇ ਮਾਲਕ ਸਿੱਖ ਹੀ ਸਨ।
ਹੂੰ ਹੂੰ ਹਾਂਜੀ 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 ਹਾਂਜੀ, ਜਗੀਰਾਂ ਦੇ ਮਾਲਕ ਸਨ। ਉਹਦੀ ਵਜ੍ਹਾ ਇਹ ਸੀ ਕਿ ਉਦੋਂ ਅੰਗਰੇਜ਼ਾਂ ਦੇ ਆਉਣ ਤੋਂ ਪਹਿਲਾਂ ਨਾ ਇੱਥੇ ਬਾਕਾਇਦਾ ਜ਼ਮੀਨਾਂ ਦੀ ਅਲਾਟਮੈਂਟ ਕੋਈ ਨਹੀਂ ਸੀ ਕਿਸੇ ਦੇ ਨਾਂ ਹੁੰਦੀ, ਜ਼ਮੀਨ ਸਰਕਾਰ ਦੀ ਸਮਝੀ ਜਾਂਦੀ ਸੀ।
ਜੀ ਜੀ
ਉਹ ਇੱਥੇ ਸਿੱਖ ਰਾਜ ਤਰਤਾਲੀ ਸਾਲ ਰਿਹਾ, ਉਹਦੀ ਵਜ੍ਹਾ ਨਾਲ ਫਿਰ ਜ਼ਾਹਰ ਉਹਨਾਂ ਦੇ ਜਿਹੜੇ ਕਰਿੰਦੇ ਸ਼ਰਿੰਦੇ ਸਨ, ਉਹਨਾਂ ਨੂੰ ਉਹਨਾਂ ਮਤਲਬ ਜ਼ਮੀਨਾਂ ਦਿੱਤੀਆਂ, ਜਗੀਰਾਂ ਦਿੱਤੀਆਂ।
ਜੀ ਜੀ
ਉਹ ਫਿਰ ਮਤਲਬ ਵੀ ਤਗੜੇ ਜਗੀਰਦਾਰ ਸਨ। ਉਹ ਫਿਰ ਜਦੋਂ ਸੰਤਾਲੀ ਹੋਈ ਤੇ ਉਹ ਸਾਰੀਆਂ ਮਤਲਬ ਛੱਡ ਕੇ ਵਿਚਾਰੇ ਤੇ ਉੱਧਰ ਟੁਰ ਗਏ, ਤੇ ਉਹ ਮਤਲਬ ਘਰੋਂ ਬੇਘਰ ਹੋ ਗਏ।
ਜੀ।
ਹਾਂਜੀ। ਤੇ
ਅੱਛਾ ਜੀ, ਇਹ ਗੁਰਪ੍ਰੀਤ ਸਿੰਘ ਜਿਹੜੇ ਨੇ ਘੁੱਗੀ ਹੋਰੀ, ਇਹਨਾਂ ਨੇ ਜਿਹੜਾ ਅਖਾਨ ਭਿਜਵਾਇਆ ਉਹ ਇਹ ਵੇ ਜੀ ਭਈ ਇੱਕ ਦਰ ਬੰਦ ਤੇ ਸੌ ਦਰ ਖੁੱਲਾ।
ਹੂੰ ਹੂੰ ਹਾਂਜੀ, ਹਾਂਜੀ, ਦਰ ਫਾਰਸੀ ਦਾ ਲਫ਼ਜ਼ ਹੈ ਜਿਹਦਾ ਮਾਨਾ ਦਰਵਾਜ਼ਾ ਹੁੰਦਾ ਹੈ।
ਜੀ।
ਆ ਤੇ ਇਹਦੇ 'ਚ ਇਸ ਅਖਾਣ 'ਚ ਇਹ ਦੱਸਿਆ ਗਿਆ ਕਿ ਬੰਦੇ ਨੂੰ ਨਿਰਾਸ਼ ਨਹੀਂ ਹੋਣਾ ਚਾਹੀਦਾ, ਨਾ ਉਮੀਦ ਨਹੀਂ ਹੋਣਾ ਚਾਹੀਦਾ।
ਵਾਹ ਵਾਹ ਵਾਹ।
ਹਾਂਜੀ, ਤੇ ਉਹਨੂੰ ਆਪਣੇ ਜਿਹੜਾ ਪੰਧ ਕਰ ਰਿਹਾ ਉਹਦੇ ਤੇ ਟੁਰਦਿਆਂ ਰਹਿਣਾ ਚਾਹੀਦਾ, ਸਿਦਕ ਨਾਲ, ਯਕੀਨ ਨਾਲ, ਦ੍ਰਿੜਤਾ ਨਾਲ।
ਆਹ
ਹਾਂਜੀ, ਕਿ ਮੇਰੀ ਮੇਰਾ ਅੱਲਾ ਮੇਰੀਆਂ ਮੁਸ਼ਕਲਾਂ ਸੌਖੀਆਂ ਕਰੇਗਾ, ਮੇਰੀਆਂ ਇਹ ਜਿਹੜੀਆਂ ਸਾਰੀਆਂ ਮੇਰੇ ਰਾਹ ਦੀਆਂ ਅੜਚਣਾਂ ਨੇ ਇਹ ਸਾਰੀਆਂ ਮੁੱਕ ਜਾਣਗੀਆਂ ਔਰ ਮੈਂ ਮੰਜ਼ਿਲ ਤੇ ਅੱਪੜਾਂਗਾ।
ਹਾਂ, ਵਾਹ ਵਾਹ
ਔਰ ਅਗਰ ਕੋਈ ਉਹਦੇ ਨਾਲ ਵੈਰ ਕਰਦਾ ਹੋਇਆ ਉਹਦਾ ਕੋਈ ਬੂਹਾ ਇੱਕ ਬੰਦ ਵੀ ਕਰ ਦਿੰਦਾ ਜਾਂ ਉਹਦੀ ਕੋਈ ਮੁਸ਼ਕਲ ਦਾ ਉਹਦੇ ਰਾਹ 'ਚ ਖੜੀ ਕਰ ਦਿੰਦਾ, ਹਾਂਜੀ, ਤੇ ਅੱਲਾਹ ਤਾਲਾ ਦਾ ਇਹ ਕੰਮ ਹੈ ਕਿ ਉਹ ਮਤਲਬ ਜਿਹਦਾ ਇੱਕ ਕੋਈ ਬੂਹਾ ਬੰਦ ਕਰਦਾ ਉਹਦੇ ਲਈ ਸੌ ਬੂਹੇ ਰੱਬ ਸੋਹਣਾ ਖੋਲ ਦਿੰਦਾ।
ਜੀ, ਵਾਹ ਵਾਹ ਵਾਹ
ਹਾਂਜੀ, ਤੋ ਇਸ ਵਾਸਤੇ ਅੱਲਾਹ ਸੋਹਣੇ ਦੇ ਨਾਲ ਲੋ ਲਾ ਕੇ ਰੱਖਣੀ ਚਾਹੀਦੀ ਹੈ, ਉਹਦੇ ਨਾਲ ਉਮੀਦ ਦਾ ਜਿਹੜਾ ਉਹਦਾ ਪੱਲੂ ਹੈ ਉਹਨੂੰ ਫੜ ਕੇ ਰੱਖਣਾ ਚਾਹੀਦਾ ਤੇ ਫੇਰ ਕੋਈ ਘਾਟਾ ਨਹੀਂ ਪੈ ਸਕਦਾ।
ਵਾਹ।
ਆਂਦੇ ਨੇ ਕਿ ਮਤਲਬ ਇਹ ਰੱਬ ਨਾ ਕਿਸੇ ਨੂੰ ਮਾਰੇ, ਬੰਦਾ ਕੋਈ ਨਹੀਂ ਮਾਰ ਸਕਦਾ।
ਆਹਾ ਵਾਹ।
ਹਾਂਜੀ, ਤੋ ਇਸ ਵਾਸਤੇ ਇੱਕ ਬੰਦਾ ਇੱਕ ਉਹਦਾ ਬੂਹਾ ਕੋਈ ਬੰਦ ਕਰੇਗਾ, ਉਹਦਾ ਕੋਈ ਕੋਈ ਜੀ ਮੈਂ ਇਹਦਾ ਆਹ ਬੂਹਾ ਬੰਦ ਕਰ ਦੇਣਾ, ਹਾਂਜੀ, ਉਹ ਸਮਝੇਗਾ ਕਿ ਮੈਂ ਇਹਦੇ ਰਿਜ਼ਕ ਦਾ ਕੋਈ ਮਾਲਕ ਲੱਗਾ।
ਹਾਂ ਹਾਂ,
ਨਹੀਂ, ਖੁਦਾ ਰਾਜ਼ਕ ਏ ਔਰ ਖੁਦਾ ਵਾਰਸ ਏ।
ਅੱਲਾਹੁ ਵਾਹ।
ਔਰ ਉਹਨੇ ਮਤਲਬ ਇਹ ਸੋਚ ਕੇ ਪਹਿਲਾਂ ਹੀ ਰੱਖਿਆ ਹੁੰਦਾ, ਉਹਨੂੰ ਇਹ ਵੀ ਪਤਾ ਹੁੰਦਾ ਕਿ ਇਹਨੇ ਇਹ ਭੈੜ ਕਰਨਾ ਹੈ, ਹਾਂਜੀ, ਤੇ ਮੈਂ ਇਹਦਾ ਬਚਾਅ ਕਿਵੇਂ ਕਰਨਾ।
ਹਾਂ ਹਾਂ,
ਇਸ ਵਾਸਤੇ ਬੰਦੇ ਨੂੰ ਉਧਰ ਧਿਆਨ ਰੱਖਣਾ ਚਾਹੀਦਾ ਤੇ ਪੂਰਾ ਧਿਆਨ ਨਾਲ, ਪੂਰੇ ਯਕੀਨ ਨਾਲ, ਪੂਰਾ ਜਿਹਨੂੰ ਆਂਦੇ ਨੇ ਨਾ ਮਤਲਬ ਹੱਕੁਲ ਯਕੀਨ, ਹਾਂਜੀ, ਉਹਦੇ ਨਾਲ ਉਧਰ ਧਿਆਨ ਅੱਲਾ ਵੱਲ ਰੱਖਣਾ ਚਾਹੀਦਾ ਤੇ ਫਿਰ ਉਹਨੂੰ ਸੱਤੇ ਖੈਰਾਂ, ਫਿਰ ਉਹਦੇ ਲਈ ਸੌ ਬੂਹੇ ਖੁੱਲੇ।
ਵਾਹ ਵਾਹ, ਹਾਂ ਹਾਂ, ਸੱਤਾ ਹੀ ਖੈਰਾਂ ਨੇ। ਵਾਹ। ਲਓ ਜੀ ਪਿਆਰਿਓ, ਸੱਚੇ ਸਾਹਿਬ ਦੀ ਜ਼ਾਤ ਮੁਸੱਬਬੁਲ ਅਸਬਾਬ ਹੈ। ਅਗਰ ਕਿਸੇ ਬੰਦੇ ਦੇ ਜ਼ਿੰਦਗੀ ਦੇ ਸਫ਼ਰ ਦੇ ਵਿੱਚ ਦੌਰਾਨ ਹਯਾਤੀ ਦੇ ਮੁਸ਼ਕਲਾਂ ਮਸਾਇਬ ਵੀ ਆਉਂਦੇ ਨੇ, ਕੋਈ ਦੂਜੇ ਲੋਕ ਵੀ ਹਸਦ ਕਰਨ ਵਾਲੇ ਰੋੜੇ ਟਕਾ ਛੱਡਦੇ ਨੇ, ਤੇ ਜੇ ਕੋਈ ਅਜਿਹੀ ਅਟਕਲ ਆ ਵੀ ਜਾਏ ਤੇ ਬੰਦੇ ਨੂੰ ਨਾ ਉਮੀਦ ਨਹੀਂ ਹੋਣਾ ਚਾਹੀਦਾ। ਅੱਲਾਹ ਪਾਕ ਫਰਮਾਉਂਦੇ ਨੇ, ਲਾ ਤਕਨਤੂ ਮਿਰ ਰਹਿਮਤਿল্ਲਾਹ। ਅੱਲਾਹ ਪਾਕ ਦੇ ਉੱਤੇ ਈਮਾਨ ਕਾਮਲ ਹੋਵੇ, ਇਸਤਕਾਮਤ ਦੇ ਨਾਲ ਤਵੱਕਲ ਹੋਵੇ ਬੰਦੇ ਦਾ, ਤੇ ਅੱਲਾਹ ਪਾਕ ਸੱਚਾ ਸੌ ਹੋਰ ਅਸਬਾਬ, ਸੌ ਹੋਰ ਰਾਵਾਂ ਪੈਦਾ ਕਰ ਛੱਡਦਾ ਹੈ ਬੰਦੇ ਦੀ ਤਰੱਕੀ ਦੀਆਂ, ਬੰਦੇ ਦੇ ਉਸ ਮੁਸ਼ਕਲ ਦੇ ਵਿੱਚੋਂ ਨਿਕਲਣ ਦੀਆਂ। ਬਾਜਵਾ ਸਾਹਿਬ, ਕਰਾਚੀ ਤੋਂ ਸਾਡੇ ਇੱਕ ਮੁਸਤਕਿਲ ਪੱਕੇ ਸਾਡੇ ਨਾਜ਼ਰ ਨੇ ਸੈਯਦ ਰਜ਼ਾ ਅਲੀ ਸ਼ਾਹ ਜੀ, ਉਹਨਾਂ ਦੇ ਦੋਸਤ ਸਾਰੇ ਜਿਹੜੇ ਕਰਾਚੀ 'ਚ ਨੇ, ਇੱਧਰੋਂ ਗਏ ਨੇ ਉੱਥੇ ਪੰਜਾਬ ਵੱਲੋਂ ਕਰਾਚੀ 'ਚ ਰਹਿੰਦੇ ਨੇ, ਉੱਥੇ ਕੰਮ ਕਾਰੋਬਾਰ ਕਰਦੇ ਨੇ।
ਹੂੰ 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 ਜੀ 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 ਹੂੰ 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 ਹੂੰ
ਉਹਨਾਂ ਇੱਕ ਅਖਾਨ ਭਿਜਵਾਇਆ ਭਈ ਪੋਹ ਰਿੱਧੀ ਤੇ ਮਾਘ ਖਾਧੀ।
ਜੀ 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 ਹਾਂਜੀ, ਵਾਹ ਜੀ ਵਾਹ ਵਾਹ।
ਇਹਦਾ ਉਹ ਤਰਜਮਾ ਆਖਦੇ ਨੇ ਬਾਬੇ ਹੋਰਾਂ
ਹਾਂਜੀ, ਇਹ ਗੱਲ ਏ ਲੋਹੀ ਦੀ।
ਜੀ।
ਤੇ ਲੋਹੀ ਆਂਦੇ ਨੇ ਜਿੱਦਣ ਜਿਹੜਾ ਸਿਆਲ ਦਾ, ਅੱਤ ਸਿਆਲ ਦਾ ਮਹੀਨਾ ਹੁੰਦਾ ਪੋਹ, ਜਿੱਦਣ ਪੋਹ ਮੁੱਕ ਜਾਂਦਾ ਨਾ, ਤੇ ਅਗਲੇ ਦਿਨ ਮਾਘ ਚੜ੍ਹਦਾ, ਤੇ ਉਹ ਇੱਕ ਖੁਸ਼ੀ ਦਾ ਦਿਹਾੜਾ ਵੀ ਹੈ ਵੀ ਪਾਲੇ ਕੋਲੋਂ ਜਾਨ ਛੁੱਟੇਗੀ।
ਜੀ, ਜੀ ਜੀ, ਹਾਂ, ਹਾਂ।
ਲੇਕਿਨ ਇਹਦੇ ਨਾਲ ਇੱਕ ਗੱਲ ਜੁੜੀ ਹੋਈ ਏ, ਲੋਹੜੀ ਵੀ ਜਿਹਨੂੰ ਆਂਹਦੇ ਨੇ, ਲੋਹੀ, ਲੋਹੜੀ।
ਜੀ ਜੀ।
ਹਾਂਜੀ, ਕਿ ਦੁੱਲਾ ਭੱਟੀ ਸਾਡਾ ਪੰਜਾਬ ਦਾ ਯੋਧਾ ਸੂਰਮਾ, ਹਾਂਜੀ, ਉਹਦੇ ਬਾਰੇ ਦੀ ਗੱਲ ਏ ਕਿ ਉਹਦੇ ਇਲਾਕੇ 'ਚ ਕੋਟ ਨੱਕਾ ਪਿੰਡ ਇੱਕ, ਉਹਦੇ ਵਿੱਚ ਇੱਕ ਬੰਦਾ ਸੀ, ਉਹ ਜਨਾਬ ਉੱਥੋਂ ਦਾ ਲੰਬੜਦਾਰ ਸੀ ਤੇ ਲੋਕਾਂ ਨਾਲ ਜ਼ਿਆਦਤੀ ਕਰਦਾ ਸੀ।
ਜੀ, ਜੀ, ਜੀ।
ਉਹਨੇ ਇੱਕ ਉੱਥੋਂ ਦਾ ਹੀ ਮੂਲ ਚੰਦ ਖੱਤਰੀ ਸੀ, ਉਹਦੀ ਧੀ ਨੂੰ ਕਿਤੇ ਵੇਖਿਆ ਜਾਂ ਉਹਦੇ ਕਿਸੇ ਬੰਦੇ ਨੇ ਵੇਖਿਆ, ਉਹਨੇ ਆਖਿਆ ਕਿ ਮੈਨੂੰ ਮਤਲਬ ਇਹ ਧੀ ਦਾ ਸਾਕ ਦੇ ਦੇ।
ਜੀ, ਹਾਂ।
ਹੁਣ ਉਹ ਹੈ ਵੀ ਬੁੱਢਾ ਸੀ, ਹੈ ਵੀ ਮੁਸਲਮਾਨ ਸੀ, ਉਹ ਹਿੰਦੂ ਸੀ, ਮੂਲ ਚੰਦ ਖੱਤਰੀ ਸੀ।
ਜੀ ਜੀ।
ਅੱਛਾ, ਉਹਨੇ ਆਖਿਆ ਵੀ ਚੌਧਰੀ ਜੀ, ਅਸੀਂ ਮਤਲਬ ਇਹ ਸਾਡਾ ਮਜ਼ਹਬ ਹੋਰ ਏ, ਤੁਹਾਡਾ ਧਰਮ ਹੋਰ ਏ, ਤੇ ਗੱਲ ਫੱਬਦੀ ਨਹੀਂ, ਨਾਲੇ ਊਠ ਦੇ ਗਲ ਟੱਲ ਬੰਨ੍ਹਣ ਵਾਲੀ ਗੱਲ ਏ, ਤੁਸੀਂ ਵਡੇਰੇ ਹੋ। ਤੇ ਉਹ ਸ਼ਬਾਬੀ ਸ਼ਰਾਬੀ ਕਬਾਬੀ ਹਰ ਵੇਲੇ ਰਹਿੰਦਾ ਸੀ ਉਹ ਜਿਹੜਾ ਲੰਬੜਦਾਰ ਸੀ।
ਜੀ।
ਤੇ ਅਖੀਰ ਨਾ ਜੀ ਫਿਰ ਉਹਨੂੰ ਬੜੀ ਪਰੇਸ਼ਾਨੀ ਹੋਈ। ਉਹਨੇ ਉਹ ਲੰਬੜਦਾਰ ਨੇ ਉਹਨੂੰ ਸੱਦ ਕੇ ਆਖਿਆ ਕਿ ਮੈਨੂੰ ਧੀ ਦਾ ਸਾਕ ਦੇ, ਨਹੀਂ ਤੇ ਮੈਂ ਤੇਰਾ ਇਸ ਤਰ੍ਹਾਂ ਕਰ ਦਿਆਂਗਾ, ਘਣ ਬੱਚਾ ਘਣ ਕਰ ਦਿਆਂਗਾ।
ਹਾਂ।
ਉਹਨੇ ਫਿਰ ਨਾ ਜੀ ਉਸ ਵੇਲੇ ਉਹਨੂੰ ਉਹਦੀ ਬੀਵੀ ਨੇ ਮਸ਼ਵਰਾ, ਪਤਨੀ ਨੇ ਦਿੱਤਾ ਕਿ ਤੂੰ ਜਾ ਦੁੱਲੇ ਭੱਟੀ ਕੋਲ।
ਠੀਕ।
ਦੁੱਲੇ ਭੱਟੀ ਕੋਲ ਜਦੋਂ ਗਿਆ ਨਾ ਜੀ, ਤੇ ਦੁੱਲੇ ਭੱਟੀ ਨੇ ਉਹਨੂੰ ਆਖਿਆ ਤੂੰ ਫਿਕਰ ਨਾ ਕਰ, ਤੇ ਮੈਂ ਤੇਰੀ ਧੀ ਦਾ ਕਿਤੇ ਸਾਕ ਲੱਭ ਲਾਂ ਤੇ ਮੈਂ ਉਹਨੂੰ ਧੀ ਵਿਆਹ ਬਣਾ ਕੇ ਆਪ ਵਿਆਹਾਂਗਾ ਤੇ ਉਹਦਾ ਵੀ ਮੈਂ ਇਲਾਜ ਕਰ ਲਾਂਗਾ।
ਜੀ, ਵਾਹ ਵਾਹ ਵਾਹ।
ਉਹਨੇ ਫਿਰ ਜਨਾਬ ਸੰਗਲੇ ਰਿਸ਼ਤਾ ਲੱਭਾ।
ਜੀ।
ਤੇ ਉੱਥੇ ਕੋਈ ਖੱਤਰੀ ਸੀ ਵਾਹਵਾ ਤਗੜਾ, ਉਹਨਾਂ ਨੂੰ ਆਖਣ ਲੱਗਾ ਵੀ ਆਹ ਰਿਸ਼ਤਾ ਤੁਹਾਨੂੰ ਕਰਨਾ ਹੈ ਤੁਹਾਂ।
ਵਾਹ।
ਹੁਣ ਦੁੱਲੇ ਦਾ ਬੜਾ ਨਾਂ ਸੀ, ਉਹਨਾਂ ਕਰਨਾ ਹੀ ਸੀ।
ਉਹਦੀ ਕਿਹੜਾ ਮੋੜਦਾ।
ਹਾਂਜੀ, ਦੁੱਲੇ ਭੱਟੀ ਦਾ ਤੇ ਬੜਾ ਨਾਂ ਸੀ ਨਾ, ਉਹਨੇ ਅਕਬਰ ਨਾਲ ਮੱਥਾ ਲਾਇਆ ਸੀ।
ਹਾਂ। ਹਾਂ।
ਉਹਨਾਂ ਜੀ ਆਖਿਆ ਠੀਕ ਹੈ, ਉਹਨੇ ਤਰੀਕ ਰੱਖ ਦਿੱਤੀ। ਇਧਰੋਂ ਮੂਲ ਚੰਦ ਨੂੰ ਵੀ ਉਹਨੇ ਆਖਿਆ ਵੀ ਫਲਾਣੀ ਤਰੀਕ ਦੇ ਦੇ ਇਹਨੂੰ, ਤੇ ਇਹਨੂੰ ਆਖ ਕੇ ਜੰਜ ਲੈ ਕੇ ਆ ਜਾ ਤੂੰ ਵੀ। ਉਹ ਜਿਹੜਾ ਲੰਬੜਦਾਰ ਸੀ ਖੈਰੂ।
ਵਾਹ, ਅੱਛਾ।
ਅੱਛਾ, ਉਹ ਖੈਰੂ ਨੰਬਰਦਾਰ ਵੀ ਜਿਹੜਾ ਨਾ ਉਦਣ ਉਹ ਘੋੜੀ ਤੇ ਚੜ੍ਹ ਕੇ ਨਾਲ ਦੂੰ ਜੋ ਬੰਦਿਆਂ ਦੀ ਜੰਜ ਲੈ ਕੇ ਆ ਗਿਆ। ਉਹਨੇ ਇੰਤਜ਼ਾਮ ਕੀਤਾ ਸੀ, ਦੁੱਲੇ ਨੇ ਕੋਈ ਪੰਜ ਸੱਤ ਬੰਦੇ ਘੱਲੇ ਹਨ ਐਡਵਾਂਸ।
ਜੀ।
ਉਹਨੇ ਆਖਿਆ ਵੀ ਜਦੋਂ ਉਹਨੇ ਆਉਣਾ ਨਾ ਸਿਹਰੇ ਸੂਰੇ ਬੰਨ੍ਹ ਕੇ, ਤੇ ਉਹਦੀ ਫਿਰ ਪੂਰੀ ਖੁੰਬ ਠੱਪਣੀ ਹੈ ਵੀ ਬੰਦੇ ਦੇ ਪੁੱਤਰਾਂ ਵਾਂਗਰ ਪੂਰੀ ਟਿਕਾ ਕੇ।
ਹਾਂ, ਵਾਹ।
ਹੈਂਜੀ, ਤੇ ਉਹਦੇ ਕੋਲੋਂ ਅਖਵਾਣਾ ਵੀ ਆ ਮੇਰੀ ਧੀ ਆ।
ਵਾਹ।
ਅੱਛਾ, ਉਹ ਜਨਾਬ ਉਹਦੇ ਆਉਂਦਿਆਂ ਨੂੰ ਨਾ ਉਹ ਜਦੋਂ ਇਹ ਵੀ ਚਲਾ ਗਿਆ ਉਧਰੋਂ, ਉਹਦੇ ਬੰਦੇ ਵੀ ਅੱਪੜ ਗਏ।
ਜੀ।
ਇਹ ਹੁਣ ਜਦੋਂ ਉੱਥੇ ਜੰਜ ਬਣ ਕੇ ਤੇ ਪਿੰਡ ਚੋਂ ਜਾਣਾ ਸੀ, ਇਹਨੂੰ ਕਾਹਲੀ ਪਈ ਸੀ, ਸਵੇਰੇ ਸਵੇਰੇ ਚਲਾ ਗਿਆ।
ਹਾਂ।
ਉਹਨਾਂ ਜਾਂਦੇ ਹੀ ਢਾਹ ਲਿਆ ਮਾਰ ਮਾਰ ਕੇ, ਉਹ ਜਿਹੜੇ ਨਾਲ ਦੇ ਸਨ ਉਹ ਨੱਠ ਗਏ। ਉਹ ਮਗਰੋਂ ਦੁੱਲਾ ਭੱਟੀ ਵੀ ਆ ਗਿਆ।
ਵਾਹ।
ਉਹਨੇ ਆਖਿਆ ਭਈ ਰਾਜੀ ਰਹਿ ਗਿਆ, ਹੁਣ ਵਿਆਹ ਕਰ ਲਿਆ ਈ?
ਹਾਂ।
ਅੱਛਾ, ਉਹਨੇ ਆਖਿਆ ਵੀ ਇੱਥੇ ਸਗਨ ਦੇ ਮੇਰੇ ਸਾਹਮਣੇ ਆਪਣੀ ਇਹਨੂੰ ਧੀ ਆ ਕੇ।
ਉਹਨੂੰ ਧੀ ਨੂੰ ਸ਼ਗਨ ਦਿੱਤਾ, ਦਵਾਇਆ। ਉਹਦੇ ਤੋਂ ਬਾਅਦ ਸਾਂਗਲੇ ਵਾਲੀ ਵੀ ਜੰਝ ਉੱਦਣ ਹੀ ਆ ਗਈ।
ਵਾਹ।
ਉਹਦੇ ਨਾਲ ਫਿਰ ਆਪਣੀ ਹੱਥੀਂ ਵਿਆਹਿਆ, ਸਾਰਾ ਦਾਜ ਦੌਣ ਵੀ ਆਪਣੀ ਹੱਥੀਂ ਦੁੱਲੇ ਨੇ ਦਿੱਤਾ।
ਵਾਹ ਵਾਹ।
ਔਰ ਉੱਥੋਂ ਜਿਹੜੀ ਗੱਲ ਬਣੀ ਕਿ ਮਤਲਬ ਉਹ ਸੁੰਦਰ ਮੁੰਦਰੀ ਦਾ ਕਿੱਸਾ ਬਣਿਆ, ਸੁੰਦਰ ਮੁੰਦਰੀਏ ਨੀ ਤੈਨੂੰ ਕਿਸ ਪਰਨਾਇਆ, ਉਹ ਦੁੱਲੇ ਭੱਟੀ ਪਰਨਾਇਆ।
ਜੀ। ਆਹ।
ਉਹਨੇ ਧੀ ਬਣਾ ਕੇ ਤੇ ਉਹਨੂੰ ਫਿਰ ਸਾਰੀ ਉਮਰ ਰੱਖਿਆ, ਜਿਹਦੇ ਤੋਂ ਲੋਹੜੀ ਸ਼ੁਰੂ ਦਾ ਜਿਹੜਾ ਦਿਹਾੜ ਹੈ ਸ਼ੁਰੂ ਹੋਇਆ ਸੀ।
ਵਾਹ ਵਾਹ ਵਾਹ।
ਹਾਂਜੀ, ਇਹ ਉਹੋ ਹੀ ਲੋਹੜੀ ਦਾ ਦਿਹਾੜ ਏ। ਇਹਦੇ ਵਿੱਚ ਲੋਕ ਪੋਹ ਨੂੰ ਪਕਾ ਲੈਂਦੇ ਸਨ ਮਿੱਠੀ ਖੀਰ, ਜ਼ਿਆਦਾ ਕਈ ਵਾਰੀ ਬਹੁਤੀ ਵਾਰੀ ਰੋਹ ਦੀ ਖੀਰ ਪਕਾ ਲੈਣੀ।
ਜੀ।
ਰੋਹ ਦੀ, ਜਿਹਨੂੰ ਗੰਨੇ ਕਾ ਰਸ ਉਰਦੂ ਵਾਲੇ ਆਂਹਦੇ ਨੇ ਸ਼ਹਿਰਾਂ ਵਾਲੇ, ਉਹਦੀ ਖੀਰ ਪਕਾ ਲੈਣੀ ਤੇ ਆਖਣਾ ਵੀ ਸਵੇਰੇ ਖਾਵਾਂਗੇ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਯਾਨੀ ਪੋਹ ਵਿੱਚ ਪਕਾ ਕੇ ਤੇ ਸਵੇਰੇ ਮਾਘ ਵਿੱਚ, ਮਾਘ ਚੜ੍ਹਨਾ ਤੇ ਮਾਘ ਵਿੱਚ ਖਾਵਾਂਗੇ।
ਉਹਦੇ ਪੋਹ ਦੀ ਆਖਰੀ ਰਾਤ ਜੋ ਪਕਾ ਲੈਣੀ।
ਪੋਹ ਦੀ ਆਖਰੀ ਅਸੀਂ ਆਪ ਭੁੱਖ ਭੁੱਗੇ ਮੰਗਦੇ ਰਹੇ, ਉਹਨੂੰ ਆਂਹਦੇ ਹਨ ਭੁੱਗਾ ਮੰਗਣ ਚੱਲੀਏ ਬਾਈ।
ਹਾਂ।
ਸਾਰਿਆਂ ਘਰਾਂ 'ਚ ਜਾਣਾ, ਜਿਵੇਂ ਮੰਗਣ ਵਾਲੇ ਨਹੀਂ ਜਾਂਦੇ। ਅੱਛਾ, ਇਸ ਤਰ੍ਹਾਂ ਝੋਲੀਆਂ ਕੀਤੀਆਂ ਹੋਣੀਆਂ ਆਪਣੇ ਪਿੰਡ ਦੇ ਵਿੱਚ।
ਜੀ।
ਕਿਸੇ ਕੋਲੋਂ ਕੋਈ ਪੈਸਾ ਲੱਭ ਜਾਣਾ, ਕਿਸੇ ਨੇ ਕੋਈ ਗੁੜ ਪਾ ਛੱਡਣਾ ਝੋਲੀ ਸਾਡੀ 'ਚ, ਕਿਸੇ ਸ਼ੱਕਰ ਪਾ ਛੱਡਣੀ, ਜੋ ਵੀ ਕੋਈ ਖਾਣ ਵਾਲੀ ਸ਼ੈ ਕਿਸੇ ਬੀਬੀ ਨੇ ਮਖਾਣੇ ਹੋਣੇ ਉਹ ਸੁੱਟ ਛੱਡਣੇ, ਉਹ ਅਸਾਂ ਕਿਸੇ ਨੇ ਦਾਣੇ ਦੇ ਛੱਡਣੇ, ਉਹ ਅਸਾਂ ਦਾਣੇ ਸ਼ਾਣੇ ਹੱਟੀ 'ਚ ਦੇ ਕੇ ਤੇ ਮੂੰਗਫਲੀ ਲੈ ਲੈਣੀ ਤੇ ਉੱਥੋਂ ਕੋਈ ਹੋਰ ਸ਼ੈ ਖਾਵਾਂ, ਖਾਣ ਵਾਲੀਆਂ ਸ਼ੈਵਾਂ, ਤੇ ਗੋਹੇ ਵੀ ਬੀਬੀਆਂ ਕੋਲ ਲੈਣੇ।
ਜੀ। ਵਾਹ
ਬੋਏ ਗੋਹੇ ਵੀ ਲੈਣੇ ਤੇ ਫਿਰ ਇੱਥੇ ਆ ਸਾਡੀ ਹਵੇਲੀ ਦੇ ਵਿੱਚ ਇੱਥੇ ਖੁੱਲ੍ਹਾ ਥਾਂ ਸੀ, ਇੱਥੇ ਆਹ ਮੱਚ ਲਾ ਦੇਣਾ ਗੋਹਿਆਂ ਦਾ ਵੱਡਾ ਹਰਾ, ਅੱਗ ਲਾ ਕੇ ਤੇ ਮੁੰਡਿਆਂ ਚਾਰ ਚੁਫੇਰੇ ਬਹਿ ਜਾਣਾ। ਤੇ ਉਹ ਮਾਵਾਂ ਨੇ ਆਵਾਜ਼ਾਂ ਪਈਆਂ ਮਾਰਨੀਆਂ, ਵੇ ਬੇਅਸਾਨ ਅੱਧੀ ਰਾਤ ਹੋ ਗਈ ਜੇ, ਹੁਣ ਤੇ ਆ ਜਾਓ।
ਵਾਹ ਵਾਹ।
ਤੇ ਅਸੀਂ ਉੱਥੇ ਗੱਲਾਂ ਬਾਤਾਂ ਕਰਨੀਆਂ, ਨਾਲੇ ਉਹ ਮਰੂੰਡਾ ਸ਼ਰੂੰਡਾ ਤੇ ਉਹ ਮੂੰਗਫਲੀ ਖਾਂਦਿਆਂ ਰਹਿਣਾ ਤੇ ਆਖਣਾ ਵੀ ਹੁਣ ਨਵਾਂ ਦਿਨ ਚੜ੍ਹੇਦਾ ਤੇ ਆਵਾਂਗੇ।
ਵਾਹ ਵਾਹ। ਹਾਂ।
ਉਹ ਫਿਰ ਬਾਰਾਂ ਵਜੇ ਤੋਂ ਜਦੋਂ ਰਾਤ ਢਲ ਜਾਣੀ ਨਾ ਅੰਦਾਜ਼ੇ ਨਾਲ, ਉਸ ਵੇਲੇ ਫਿਰ ਅਸਾਂ ਘਰ ਨੂੰ ਆਉਣਾ।
ਵਾਹ।
ਤੇ ਇਹ ਲੋਹੜੀ ਦਾ ਤਿਉਹਾਰ ਸੀ।
ਇਹ ਇਹ ਲੋਹੜੀ ਦਾ ਤਿਉਹਾਰ ਸੀ ਤੇ
ਇਹਦੇ ਵਿੱਚ ਲੋਕੀ ਇਸ ਤਰ੍ਹਾਂ ਕਰਦੇ ਸਨ ਕਿ ਮਿੱਠੀ ਖੀਰ ਕਮਾਦ ਦੀ, ਹਾਂਜੀ, ਉਹ ਰੇ- ਪਕਾ ਕੇ ਤੇ ਰੱਖ ਛੱਡਦੇ ਹਨ ਵੀ ਇਹਨੂੰ ਕਿਸੇ ਹੱਥ ਨਹੀਂ ਲਾਣਾ ਕਿ ਅਗਲੇ ਦਿਨ ਖਾਵਾਂਗੇ, ਤੇ ਸਵੇਰੇ ਉੱਠ ਕੇ ਉਹਨੂੰ ਖਾਂਦੇ ਸਨ।
ਵਾਹ।
ਔਰ ਇਹ ਇੱਕ ਖੁਸ਼ੀ ਇਹ ਵੀ ਸੀ ਕਿ ਪਾਲਾ ਗਲੋਂ ਲੱਥਾ ਹੈ, ਸਰਦੀ ਜਿਹੜੀ ਹੈ ਨਾ ਉਹ ਮੁੱਕੇਗੀ, ਕਿਉਂਕਿ ਅੱਗੇ ਫਿਰ ਜਿਹੜਾ ਮਾਂਹ ਹੈ ਨਾ ਜੀ, ਅੱਧ ਮਾਂਹ ਤੇ ਫੱਗਣ ਭੱਗਲ ਬਾਂਹ, ਕਿ ਅੱਧ ਮਾਂਹ ਜਦੋਂ ਹੋ ਜਾਂਦਾ ਅੱਧ ਮਾਘ, ਤੇ ਜੱਟ ਜਿਹੜਾ ਉਹ ਆਪਣਾ ਭੂਰਾ ਲਾਹ ਕੇ ਮੋਢੇ ਤੇ ਧਰ ਲੈਂਦਾ ਸੀ।
ਵਾਹ ਵਾਹ। ਹਾਂ ਹਾਂ ਹਾਂ। ਲਓ ਜੀ ਪਿਆਰਿਓ, ਤੁਸਾਂ ਸਾਰਾ ਪਿਛੋਕੜ ਵੀ ਇਸ ਅਖਾਣ ਦਾ ਜਾਣ ਲਿਆ। ਪੋਹ ਰਿੱਧੀ ਤੇ ਮਾਘ ਖਾਧੀ, ਯਾਨੀ ਪੋਹ ਤੇ ਮਾਘ ਦੇ ਮਹੀਨੇ ਜੁੜਵਾਂ ਮਹੀਨੇ ਨੇ, ਨਾਲੋਂ ਨਾਲ। ਪਹਿਲੇ ਪੋਹ ਦਾ ਮਹੀਨਾ ਆਉਂਦਾ, ਉਹ ਮੁੱਕਦਾ ਤੇ ਫਿਰ ਮਾਘ ਦਾ ਸ਼ੁਰੂ ਹੋ ਜਾਂਦਾ। ਇਹ ਜਿਹੜਾ ਲੋਹੜੀ ਦਾ ਤਿਉਹਾਰ ਏ, ਉਹਦਾ ਪਿਛੋਕੜ ਵੀ ਦੱਸਿਆ ਬਾਜਵਾ ਸਾਹਿਬ ਵੀ ਦੁੱਲੇ ਭੱਟੀ ਤੋਂ ਸ਼ੁਰੂ ਹੋਇਆ। ਤੇ ਪਿਆਰਿਓ, ਪੋਹ ਦੀ ਆਖਰੀ ਤਰੀਕ, ਪੋਹ ਦੇ ਮਹੀਨੇ ਦੀ ਅਖੀਰਲੀ ਤਰੀਕ, ਅਖੀਰਲੇ ਦਿਨ ਪਕਾ ਲੈਣਾ ਤੇ ਅਗਲੇ ਮਾਘ ਦੇ ਮਹੀਨੇ ਦੇ ਪਹਿਲੇ ਦਿਹਾੜੇ ਸਵੇਰ ਪ੍ਰਭਾਤਾਂ ਵੇਲੇ, ਸਰਗੀ ਵੇਲੇ ਉੱਠ ਕੇ ਉਹ ਖਾ ਲੈਣਾ।
ਇਸ ਨੂੰ ਆਖਦੇ ਨੇ ਵੀ ਪੋਹ ਰਿੱਧੀ ਤੇ ਮਾਘ ਖਾਧੀ। ਬਾਜਵਾ ਸਾਹਿਬ, ਇੰਡੀਆ ਦੇ ਸ਼ਹਿਰ ਹਰਿਆਣੇ ਤੋਂ ਜਗਸੀਰ ਚਹਿਲ, ਇਹ ਵੀ ਤੁਹਾਡੇ ਜੱਟ ਭਰਾ।
ਹੂੰ ਵਾਹ ਜੀ ਵਾਹ। ਹਾਂਜੀ ਹਾਂਜੀ, ਚਹਿਲ ਮਾੜੀ ਚਹਿਲਾਂ ਫਿਰ ਤੁਹਾਡੇ ਕੋਲ, ਚਹਿਲ ਕਲਾਂ ਤੁਹਾਡੇ ਗੁਜਰਾਂਵਾਲੇ ਦੇ ਕੋਲ, ਚਹਿਲ ਨਿੱਕਾ ਵੱਡਾ ਦੋ।
ਆ ਬਿਲਕੁਲ ਜੀ, ਹਾਂਜੀ ਬਿਲਕੁਲ, ਸਾਡੇ ਗੁਜਰਾਂਵਾਲੇ ਦੇ ਕਿਲ੍ਹੇ ਦੀਦਾਰ ਸਿੰਘ ਨੂੰ ਜਾਈਏ ਤੇ ਰਸਤੇ 'ਚ ਆਉਂਦਾ ਬੜਾ ਪਿੰਡ ਚਹਿਲਾਂ ਦਾ।
ਹਾਂਜੀ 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 ਹਾਂਜੀ, ਜਾ ਜਾ, ਹਾਂਜੀ। ਆ ਤੇ ਇੱਧਰ ਮਾੜੀ ਚਹਿਲ ਹੈ ਮਰੀਦਕਿਆਂ ਦੇ ਕੋਲ। ਹਾਂਜੀ।
ਹਾਂਜੀ ਹਾਂਜੀ।
ਹੂੰ
ਤੇ ਇਹ ਜਗਸੀਰ ਚਹਿਲ ਹੋਰੀ ਜਿਹੜੇ ਨੇ ਨਾ, ਬਠਿੰਡੇ ਤੋਂ ਇਹਨਾਂ ਦਾ ਤਾਲੁਕ ਹੈ।
ਹੂੰ ਜੀ ਜੀ ਜੀ।
ਇਹਨਾਂ ਸਰ ਬੜਾ ਪਿਆਰਾ ਅਖਾਣ ਭੇਜਿਆ, ਬਚਪਨ ਤੋਂ ਹੀ ਸੁਣਦੇ ਆਏ ਆ ਤੇ ਤਰਜਮਾ ਅੱਜ ਤੁਹਾਡੇ ਤੋਂ ਪੁੱਛਣਾ ਵੀ ਜਿਨ੍ਹਾਂ ਖਾਧੀਆਂ ਗਾਜਰਾਂ ਢਿੱਡ ਉਹਨਾਂ ਦੇ ਪੀੜ।
ਹੂੰ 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 ਹਾਂਜੀ, ਗਾਜਰ ਜਿਹੜੀ ਹੈ ਨਾ, ਇਹਦੀ ਇਹ ਜ਼ਰਾ ਭਾਰੀ ਖੁਰਾਕ ਹੁੰਦੀ ਹੈ ਤੇ ਖਾਸ ਕਰ ਪਿਛਲੇ ਪਹਿਰ ਇਹਨੂੰ ਘੱਟ ਖਾਣਾ ਚਾਹੀਦਾ।
ਹਾਂ ਹਾਂ ਹਾਂਜੀ ਹਾਂਜੀ
ਹਾਂਜੀ, ਪਹਿਲੇ ਪਹਿਰ ਖਾ ਲਓ, ਲੇਕਿਨ ਜੋ ਦੀ ਖਾਓ।
ਜੀ
ਹਾਂਜੀ, ਤੇ ਪਿਛਲੇ ਪਹਿਰ ਅਗਰ ਖਾਓਗੇ ਤੇ ਕਈ ਵਾਰੀ ਨਾ ਚਲਦਿਆਂ ਫਿਰਦਿਆਂ ਨਾ, ਇਹਨੂੰ ਤਗੜੀ ਖੁਰਾਕ ਹੈ, ਇਹਦੇ ਵਾਸਤੇ ਥੋੜ੍ਹਾ ਵਾਕ ਸ਼ਾਕ, ਫਿਰਨਾ ਟੁਰਨਾ।
ਜੀ ਹਾਂ
ਕਈ ਵਾਰੀ ਬੰਦਾ ਸ਼ਾਮ ਵੇ ਖਾ ਲੈਂਦਾ ਤੇ ਅੱਗੋਂ ਬਹਿ ਰਹਿੰਦਾ ਮੰਜੀ ਤੇ, ਉਹ ਫਿਰ ਉਹਦੇ ਜਿੰਨਾ ਉਹਨੂੰ ਖਤਰਾ ਹੁੰਦਾ ਵੀ ਪੇਟ 'ਚ ਦਰਦ ਹੋਣ ਦਾ, ਕਿ ਹਜ਼ਮ ਨਾ ਹੋਵੇ।
ਹਾਂ ਹਾਂ
ਲੇਕਿਨ ਮਾਅਨਵੀ ਲਿਹਾਜ਼ ਨਾਲ ਜਦੋਂ ਵੇਖਿਆ ਜਾਂਦਾ ਤੇ ਇਹਦਾ ਮਤਲਬ ਇਹ ਵੀ ਕਿ ਜਿਹੜੇ ਲੋਕ ਬੁਰੇ ਕੰਮ ਕਰਨਗੇ, ਸਜ਼ਾ ਉਹਨਾਂ ਨੂੰ ਭੋਗਣੀ ਪਵੇਗੀ।
ਪਵੇ ਦੀ, ਵਾਹ,
ਕਿ ਜਿਹੜਾ ਬੰਦਾ ਵੀ ਬੁਰਾ ਕੰਮ ਕਰੇਗਾ, ਜਿਹੜਾ ਬੰਦਾ ਬੁਰਾ ਕੰਮ ਕਰੇਗਾ, ਕੋਈ ਕਬੁੱਧਾ ਕੰਮ ਕਰੇਗਾ, ਅਖੀਰ ਉਹ ਕੰਮ ਉਹਦੇ ਅੱਗੇ ਆਏਗਾ ਔਰ ਉਹਦੀ ਸਜ਼ਾ ਉਹਨਾਂ ਨੂੰ ਭੁਗਤਣੀ ਪਵੇਗੀ।
ਹਾਂ ਹਾਂ ਵਾਹ,
ਹਾਂਜੀ ਹਾਂਜੀ, ਇਹ ਇਹਦਾ ਮਾਇਨੇ ਆ ਇਹਨਾਂ 'ਚ। ਜਦੋਂ ਅਸੀਂ ਕਿਸੇ ਬੰਦੇ ਬਾਰੇ ਇਸ ਤਰ੍ਹਾਂ ਦੀ ਗੱਲ ਕੋਈ, ਜਦੋਂ ਵੀ ਕੋਈ ਬਈ ਫਲਾਣੇ ਬੰਦੇ ਨੇ ਆਹ ਕੰਮ ਕੀਤਾ, ਉਹ ਆਹ ਚੰਗਾ ਕੰਮ ਨਹੀਂ ਕੀਤਾ, ਤੇ ਉੱਥੇ ਫਿਰ ਇਹ ਬੋਲਦੇ ਆ ਵੀ ਜਿੰਨਾ ਖਾਧੀਆਂ ਗਾਜਰਾਂ ਪੇਟ ਉਹਨਾਂ ਢਿੱਡ ਉਹਨਾਂ ਦੇ ਪੀੜ, ਵੀ ਆਪੇ ਹੀ ਇਹ ਭੁਗਤੇਗਾ, ਸਾਨੂੰ ਕੀ ਮਤਲਬ ਇਹ ਗੱਲ।
ਹਾਂ ਹਾਂ ਹਾਂ, ਵਾਹ ਵਾਹ।
ਹਾਂਜੀ ਹਾਂਜੀ
ਲਓ ਜੀ ਪਿਆਰਿਓ, ਵੇਖੋ ਕਿ ਕਿੱਡਾ ਖੂਬਸੂਰਤ ਸਾਡੀ ਮਾਂ ਬੋਲੀ ਦਾ ਸਿੱਧਾ ਬਿਲਕੁਲ ਅਖਾਣ ਹੈ ਵੀ ਜਿਨ੍ਹਾਂ ਖਾਧੀਆਂ ਗਾਜਰਾਂ ਢਿੱਡ ਉਹਨਾਂ ਦੇ ਭੀੜ। ਪਰ ਇਹ ਸਿੱਧੀਆਂ ਸੁਭਾਅ ਬੋਲੀਆਂ ਸਾਡੀਆਂ ਜਿਹੜੀਆਂ ਨੇ, ਇਹਨਾਂ ਦੇ ਵੀ ਕਈ ਵਕਤ ਸਾਨੂੰ ਤਰਜਮੇ ਨਹੀਂ ਆਉਂਦੇ। ਕਿੱਡਾ ਸੋਹਣਾ ਬਾਜਵਾ ਸਾਹਿਬ ਸਮਝਾਇਆ ਕਿ ਜਦੋਂ ਵੀ ਕੋਈ ਬੰਦਾ ਕੋਈ ਪੁੱਠਾ ਕੰਮ ਕਰ ਬਹਿੰਦਾ, ਕੋਈ ਉਲਟ ਚਾਲ ਚੱਲਦਾ ਹੈ, ਜ਼ਮਾਨੇ ਦੇ, ਮੁਆਸ਼ਰੇ ਦੇ, ਸੁਸਾਇਟੀ ਦੇ, ਮਜ਼ਹਬ ਦੇ, ਮੁਲਕ ਦੇ ਕਾਨੂੰਨਾਂ ਤੋਂ ਉਲਟ ਕੋਈ ਹਰਕਤ ਕਰ ਬਹਿੰਦਾ, ਤੇ ਫਿਰ ਪਿਆਰਿਓ ਉਹਨੂੰ ਉਹਦੀ ਸਜ਼ਾ ਭੁਗਤਣਾ ਪੈਂਦੀ ਹੈ। ਔਰ ਜਿਵੇਂ ਸਾਡੀ ਮਾਂ ਬੋਲੀ ਚ ਆਖਦੇ ਨੇ ਕਿ ਉਹਨੂੰ ਉਹਦਾ ਭੁਗਤਾਨ ਕਰਨਾ ਪੈਂਦਾ।
ਹਾਂਜੀ
ਸਾਹਿਬੋ, ਇਹਦੇ ਨਾਲ ਹੀ ਅੱਜ ਦੇ ਸਾਡੇ ਵਲੌਗ ਦਾ ਵੇਲਾ ਹੁਣ ਮੁੱਕ ਗਿਆ। ਤੁਹਾਡੇ ਕੋਲੋਂ ਲਵਾਂਗੇ ਇਜਾਜ਼ਤ। ਲੈ ਓ ਯਾਰ ਹਵਾਲੇ ਰੱਬ ਦੇ ਤੇ ਮੇਲੇ ਚਾਰ ਦਿਨਾਂ ਦੇ, ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫੇਰ ਮਿਲਾਂਗੇ। ਰੱਬ ਰਾਖਾ ਤੇ ਅੱਲਾ ਬੇਲੀ।
ਓ ਚੱਲ ਮੇਲੇ ਨੂੰ ਚੱਲੀਏ।
ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚਲੀਏ। ਹਾਏ ਚੱਲ ਮੇਲੇ ਨੂੰ ਚਲੀਏ, ਓ ਚੱਲ ਮੇਲੇ ਨੂੰ ਚਲੀਏ।